ਜਿਹੜੀ ਰੇਕੀ ਹੈ, ਇਹ ਚਮਤਕਾਰਾਂ ਨਾਲ ਭਰੀ ਹੈ, ਪਰ ਕਿਵੇਂ?
ਚਮਤਕਾਰ ਅਸੀਂ ਉਹਨੂੰ ਕਹਿੰਦੇ ਆ ਜਿਹੜੀ ਚੀਜ਼ ਸਾਡੇ ਲੌਜਿਕ ਚੋਂ, ਸਾਡੀ ਸਮਝ ਚੋਂ, ਸਾਡੇ ਧਿਆਨ ਚੋਂ ਬਾਹਰ ਹੁੰਦੀ ਹੈ ਕਿ ਇਹ ਕਿਵੇਂ ਹੋ ਗਿਆ, ਤੇ ਅਸੀਂ ਉਹਨੂੰ ਚਮਤਕਾਰ ਕਹਿ ਦਿੰਦੇ।
ਇੱਕ ਪਰਫੈਕਟ ਰੇਕੀ ਮਾਸਟਰ ਦੀ ਕੀਤੀ ਹੋਈ ਰੇਕੀ ਤੇ ਇੱਕ ਸਟੂਡੈਂਟ ਦੀ ਕੀਤੀ ਹੋਈ ਰੇਕੀ ਦੇ ਵਿੱਚ ਫਰਕ ਤਾਂ ਰਹੇਗਾ।
ਹਾਂਜੀ, ਰੇਕੀ ਭਾਵੇਂ ਕੋਈ ਫਸਟ ਲੈਵਲ ਸਿੱਖਿਆ ਹੈ, ਭਾਵੇਂ ਕੋਈ ਮਾਸਟਰ ਲੈਵਲ ਸਿੱਖਿਆ, ਤੁਹਾਡੀ ਮਿਹਨਤ ਉੱਥੇ ਵਰਕ ਕਰਦੀ, ਕਿਉਂਕਿ ਪਰਫੈਕਟ vaastu ਵਾਲੇ ਘਰਾਂ ਦੇ ਵਿੱਚ ਵੀ ਮੈਂ ਵੇਖਿਆ ਹੈ ਕਿ ਕਈ ਲੋਕ ਬਿਮਾਰ ਨੇ, ਉਹਨਾਂ ਦੀਆਂ ਮਾਨਸਿਕ ਪਰੇਸ਼ਾਨੀਆਂ ਬਣੀਆਂ ਹੋਈਆਂ, ਪਰ ਕਈਆਂ ਦਾ vaastu ਬਿਲਕੁਲ ਵੀ ਠੀਕ ਨਹੀਂ ਹੈ ਘਰ ਦਾ, ਪਰ ਉਹ ਫਿਰ ਵੀ ਖੁਸ਼ਹਾਲ ਨੇ।
ਓਕੇ, ਬਿਲਕੁਲ। ਚਮਤਕਾਰਾਂ ਨਾਲ ਭਰੀ ਹੈ ਰੇਕੀ ਦੀ ਦੁਨੀਆ। ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਵੇਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਿੰਦਰ ਸਿੰਘ ਰਾਏ। ਅੱਜ ਇਸੇ ਹੀ ਵਿਸ਼ੇ ਦੇ ਉੱਪਰ ਆਪਾਂ ਬਹੁਤ ਹੀ ਡੂੰਘੀਆਂ ਗੱਲਾਂ ਕਰਾਂਗੇ, ਡੂੰਘੀਆਂ ਵਿਚਾਰਾਂ ਕਰਾਂਗੇ ਔਰ ਇਸ ਰੇਕੀ ਦੀ ਦੁਨੀਆ ਕਿਵੇਂ ਚਮਤਕਾਰਾਂ ਨਾਲ ਭਰੀ ਹੋਈ ਹੈ, ਇਸ ਸਾਰੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਔਰ ਇਹੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਅੱਜ ਦੁਬਾਰਾ ਸਟੂਡੀਓ ਵਿੱਚ ਮੌਜੂਦ ਨੇ grand reiki master, grand crystal master and numerologist doctor Amarpal Singh ji. ਜੀ ਹਾਂ, ਅੱਜ ਅਮਰਪਾਲ ਸਿੰਘ ਜੀ ਦੇ ਕੋਲੋਂ ਦੁਬਾਰਾ ਆਪਾਂ ਇਸ ਰੇਕੀ ਦੇ ਬਾਰੇ, ਰੇਕੀ ਦੀ ਦੁਨੀਆ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਪਾਂ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਅਮਰਪਾਲ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਰਪਾਲ ਜੀ, ਦੁਬਾਰਾ ਤੁਹਾਡਾ ਇਸੇ ਸਾਡੇ ਪੋਡਕਾਸਟ ਦੇ ਵਿੱਚ ਸਵਾਗਤ ਹੈ। ਅਸੀਂ ਲੰਬੇ ਟਾਈਮ ਤੋਂ ਰੇਕੀ ਦੇ ਉੱਪਰ ਗੱਲਬਾਤ ਕਰ ਰਹੇ ਹਾਂ, ਪਰ ਜਿਵੇਂ ਜਿਵੇਂ ਅਸੀਂ ਗੱਲਬਾਤ ਕਰਦੇ ਹਾਂ, ਤੁਹਾਡੇ ਰਿਵਿਊ, ਤੁਹਾਡੇ ਪੇਸ਼ੈਂਟ ਦੇ ਰਿਵਿਊ ਸਾਨੂੰ ਮਿਲਦੇ ਨੇ, ਕਮੈਂਟ ਬਾਕਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਰਿਵਿਊ ਆਉਂਦੇ ਨੇ ਕਿ ਰੇਕੀ ਦੇ ਨਾਲ ਬਹੁਤ ਹੀ ਉਹ ਮਿਰੇਕਲ ਰਿਜ਼ਲਟ ਮਿਲੇ ਨੇ ਜਿਨ੍ਹਾਂ ਦੀ ਕਿਤੇ ਵੀ ਕੋਈ ਆਸ ਨਹੀਂ ਹੁੰਦੀ। ਸੋ ਅੱਜ ਦਾ ਆਪਣਾ ਵਿਸ਼ਾ ਇਹੀ ਰਹੇਗਾ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਤੁਹਾਡੇ ਕੋਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਰੇਕੀ ਹੈ ਇਹ ਚਮਤਕਾਰਾਂ ਨਾਲ ਭਰੀ ਹੈ, ਪਰ ਕਿਵੇਂ? ਸਵਾਲ ਇਹ ਹੈ, ਇਹ ਕਿਵੇਂ ਭਰੀ ਹੈ ਚਮਤਕਾਰਾਂ ਨਾਲ, ਕਿਵੇਂ ਚਮਤਕਾਰ ਹੁੰਦੇ ਨੇ ਰੇਕੀ ਦੇ ਵਿੱਚ ਔਰ ਕਿਹੜੇ-ਕਿਹੜੇ ਚਮਤਕਾਰ ਹੁੰਦੇ ਨੇ ਜੋ ਤੁਸੀਂ ਆਪਣੇ ਪਰਸਨਲੀ ਜੋ ਐਕਸਪੀਰੀਅੰਸ ਕੀਤਾ ਹੋਵੇ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਇਸ ਪੋਡਕਾਸਟ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲਬਾਤ ਕਰਦੇ ਹਾਂ ਰੇਕੀ ਬਾਰੇ। ਜਿਵੇਂ ਤੁਸੀਂ ਕਿਹਾ ਕਿ ਰੇਕੀ ਚਮਤਕਾਰੀ ਕਿਵੇਂ ਹੈ।
ਜੀ ਜੀ ਜੀ
ਚਮਤਕਾਰ ਸ਼ਬਦ ਨੂੰ ਪਹਿਲਾਂ ਆਪਾਂ ਸਮਝਾਂਗੇ ਕਿ ਚਮਤਕਾਰ ਆਪਾਂ ਕਿਹਨੂੰ ਕਹਿੰਦੇ ਹਾਂ।
ਜੀ।
ਐਕਚੁਅਲੀ ਜਿਹੜਾ ਚਮਤਕਾਰ ਸ਼ਬਦ ਹੈ, ਚਮਤਕਾਰ ਅਸੀਂ ਉਹਨੂੰ ਕਹਿੰਦੇ ਹਾਂ ਜਿਹੜੀ ਚੀਜ਼ ਸਾਡੇ ਲੌਜਿਕ ਚੋਂ, ਸਾਡੀ ਸਮਝ ਚੋਂ, ਸਾਡੇ ਧਿਆਨ ਚੋਂ ਬਾਹਰ ਹੁੰਦੀ ਹੈ ਕਿ ਇਹ ਕਿਵੇਂ ਹੋ ਗਿਆ, ਜਿਹੜੀ ਚੀਜ਼ ਸਾਨੂੰ ਹੈਰਾਨ ਕਰ ਦਿੰਦੀ ਹੈ, ਹੈਰਾਨ ਅਸੀਂ ਉਸੇ ਚੀਜ਼ ਤੇ ਹੁੰਦੇ ਹਾਂ ਜਿਹੜੀ ਚੀਜ਼ ਸਾਡੀ ਸਮਝ ਚੋਂ ਬਾਹਰ ਹੋ ਜਾਂਦੀ ਹੈ, ਪਰ ਸਾਡੇ ਸਾਹਮਣੇ ਉਹ ਵਾਪਰੀ ਹੁੰਦੀ ਹੈ, ਸਾਡੇ ਸਾਹਮਣੇ ਉਹ ਪੈਦਾ ਹੋਈ ਹੁੰਦੀ ਹੈ, ਸਾਡੇ ਸਾਹਮਣੇ ਉਹ ਘਟੀ ਹੁੰਦੀ ਹੈ, ਪਰ ਉਸ ਦੀ ਵਜ੍ਹਾ ਦਾ, ਉਸ ਦੇ ਹੋਣ ਦੇ ਕਾਰਨ ਦਾ ਸਾਨੂੰ ਪਤਾ ਨਹੀਂ ਹੁੰਦਾ ਤੇ ਅਸੀਂ ਉਹਨੂੰ ਚਮਤਕਾਰ ਕਹਿ ਦਿੰਦੇ ਹਾਂ।
ਬਿਲਕੁਲ ਜੀ। ਹੂੰ ਹੂੰ ਜੀ ਅਮਰਪਾਲ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਰੇਕੀ ਵਾਕਿਆ ਚਮਤਕਾਰੀ ਹੈ, ਤੁਹਾਡੇ ਕੋਲੇ ਜਿਵੇਂ ਤੁਸੀਂ ਆਫ the camera ਵੀ ਮੈਨੂੰ ਦੱਸ ਰਹੇ ਸੀ ਕਿ ਬਹੁਤ ਸਾਰੇ ਪੇਸ਼ੈਂਟਾਂ ਦੇ ਰਿਵਿਊ ਆ ਜਾਂਦੇ ਨੇ, ਜਾਂ ਉਹ ਵੀਡੀਓ ਬਣਾ ਕੇ ਭੇਜਦੇ ਨੇ ਜਾਂ ਉਹ ਆਡੀਓ ਭੇਜਦੇ ਨੇ। ਕੋਈ ਇਸ ਤਰ੍ਹਾਂ ਦਾ ਤੁਹਾਡੇ ਕੋਲ ਜਿਹੜਾ ਪਰਸਨਲੀ ਐਕਸਪੀਰੀਅੰਸ ਤੁਸੀਂ ਲਿਆ ਹੈ ਕਿ ਉਹ ਆਪਾਂ ਦਰਸ਼ਕਾਂ ਤੱਕ ਆਪਾਂ ਉਹਨੂੰ ਦਿਖਾ ਸਕੀਏ ਜਾਂ ਤੁਸੀਂ ਉਹਨੂੰ ਆਪਣੇ ਬਾਈ ਫੇਸ ਨੂੰ ਦੱਸ ਸਕੋ?
ਦੱਸ ਸਕਦੇ
ਜੀ ਸਤਿ ਸ਼੍ਰੀ ਅਕਾਲ ਜੀ, ਤੇ ਮੇਰਾ ਨਾਮ ਗੁਰਪ੍ਰਤਾਪ ਸਿੰਘ ਸੰਧੂ। ਸੋ ਤੁਸੀਂ ਜਾਣਦੇ ਹੋ ਸਰਦਾਰ ਅਮਰਪਾਲ ਸਿੰਘ ਉਹਨਾਂ ਨੂੰ ਆਲਰੇਡੀ ਬਹੁਤ ਵਧੀਆ ਕੰਮ ਕਰ ਰਹੇ ਔਰ ਆਂਹਦੇ ਜ਼ਿੰਦਗੀ 'ਚ ਕੁਛ ਇਹੋ ਜਿਹੇ ਮਿਰੈਕਲਸ ਬੰਦਾ ਕਰ ਦਿੰਦਾ ਤੇ ਤੁਹਾਡੀ ਜ਼ਿੰਦਗੀ 'ਚ ਬਿਲਕੁਲ ਚੇਂਜ ਆ ਜਾਂਦੀ ਹੈ। ਸੋ ਦੋਸਤੋ, ਮੇਰੀ ਲਾਈਫ 'ਚ ਵੀ ਕੁਛ ਥੋੜ੍ਹੀਆਂ ਬਹੁਤੀਆਂ ਸਟਰਗਲ ਜਿਹੜੀਆਂ ਚੱਲਦੀਆਂ ਪਈਆਂ ਸੀਗੀਆਂ, ਜਿਹਦੇ 'ਚ ਮੈਂ ਕਹੂੰਗਾ ਕਿ ਅਮਰਪਾਲ ਜੀ ਉਹਨਾਂ ਨੇ ਬਹੁਤ ਸਾਥ ਦਿੱਤਾ ਔਰ ਬਹੁਤ ਇਹਨਾਂ ਦੀ ਜਿਹੜੀ ਵੈਲ ਵਿਸ਼ ਜਿਹੜੀ ਹੈ ਨਾ ਸਾਨੂੰ ਲੱਗੀਆਂ, ਜਿਹਨੂੰ ਕਹਿੰਦੇ ਦੁਆਵਾਂ ਲੱਗੀਆਂ ਤੇ ਪੂਰੀਆਂ ਹੋਈਆਂ, ਜਿਹਦੇ 'ਚ ਮੈਂ ਕਹਿੰਦਾ ਕਿ ਇਹ ਰੇਕੀ ਬਹੁਤ ਵਧੀਆ ਰੇਕੀ ਹੀਲਰ ਨੇ, is a reiki master. ਸੋ ਇਹਨਾਂ ਦੀਆਂ ਮਤਲਬ ਐਨਰਜੀ ਜਿਹੜੀਆਂ ਨੇ, ਮੈਂ ਤੇ ਜਿੰਨੀ ਵਾਰੀ ਹੁਣ ਮਿਲਦਾ ਤੇ ਵਾਕਿਆ ਇੱਕ ਵੱਖਰੀ ਚੀਜ਼ ਹੈ। ਮਤਲਬ ਗੱਲ ਇਹ ਹੈ ਕਿ ਮੇਰੀ ਲਾਈਫ ਦੇ ਵਿੱਚ ਕੁਝ ਸਮਾਂ ਸਟਰਗਲਸ ਚੱਲ ਰਹੀਆਂ ਸੀਗੀਆਂ, ਜਿਹਦੇ 'ਚ ਇਹਨਾਂ ਨੇ ਆਪਣੇ ਰੇਕੀ ਦੇ ਸਹਿਯੋਗ ਨਾਲ, ਨਿਊਮਰੋਲੋਜੀ ਦੇ ਸਹਿਯੋਗ ਨਾਲ ਕੁਝ ਇਹੋ ਜਿਹੇ ਇਵੈਂਟ ਕੀਤੇ ਜਿਹੜੇ ਕਿ ਲਾਈਫ ਦੇ ਵਿੱਚ ਚਮਤਕਾਰ ਵਾਲੇ ਸੀਗੇ। ਸੋ ਜਿਹੜੇ ਵੀ ਲੋਕ ਐਕਚੁਅਲੀ ਇਹਨਾਂ ਨੂੰ ਜਾਣਦੇ ਆ ਜਾਂ ਜਿਹੜੇ ਲੋਕ ਇਹਨਾਂ ਨੂੰ ਮਿਲਣਾ ਚਾਹੁੰਦੇ ਆ, ਮੈਂ ਸੱਚੀ ਕਹੂੰਗਾ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਮਿਲੋ ਇੱਕ ਵਾਰੀ। ਤੁਹਾਡੀ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ ਹੈ, ਭਾਵੇਂ ਉਹ ਮੈਡੀਸਨ ਨੂੰ ਲੈ ਕੇ ਆ ਤੇ ਭਾਵੇਂ ਜ਼ਿੰਦਗੀ ਦੀ ਕੋਈ ਹੋਰ ਪਰੇਸ਼ਾਨੀ ਆ, ਡੈਫੀਨੇਟਲੀ ਹੱਲ ਕਰਨਗੇ। He is a very very great reiki healer. So ਦੋਸਤੋ, ਜੋ ਮੇਰੇ ਨਾਲ ਹੋਇਆ, ਮੈਂ ਟਰੂਲੀ ਤੁਹਾਨੂੰ ਕਹਿੰਦਾ ਕਿ it's a very very miracle, ਕਿ ਇਹੋ ਜਿਹੇ ਮਿਰੈਕਲ ਜਿਹੜੇ ਜ਼ਿੰਦਗੀ 'ਚ ਬਹੁਤ ਘੱਟ ਘਟਦੇ, ਔਰ ਇਹਨਾਂ ਨੇ ਕੁਝ ਇਹੋ ਜਿਹੇ ਇਵੈਂਟਸ ਕੀਤੇ ਜਿਹੜੇ ਕਿ ਮੇਰੀ ਜ਼ਿੰਦਗੀ ਦੇ ਕੁਝ ਰੁਕੇ ਹੋਏ ਕੰਮ ਇੱਕਦਮ ਅਚਾਨਕ ਹੀ ਬਿਲਕੁਲ ਠੀਕ ਐ ਸਹੀ ਸਲਾਮਤ ਹੋ ਗਏ। ਸੋ I hope ਕਿ you like it. ਸੋ ਮਿਲਿਓ ਭਾਜੀ ਨੂੰ ਤੇ ਤੁਹਾਨੂੰ ਮਿਲ ਕੇ ਚੰਗਾ ਲੱਗੂਗਾ। Thank you.
ਜੀ ਹਾਂ, ਜਿਵੇਂ ਦਰਸ਼ਕਾਂ ਨੇ ਤੁਸੀਂ ਦੇਖ ਹੀ ਚੁੱਕੇ ਹੋ ਕਿ ਜਿਹੜਾ ਬਹੁਤ ਹੀ ਅੱਛਾ ਰਿਵਿਊ ਜਿਹੜਾ ਹੈ ਗੁਰਪ੍ਰਤਾਪ ਸਿੰਘ ਜੀ ਨੇ ਲਿਆ, ਕਿ ਜਿਵੇਂ ਉਹ ਦੱਸ ਰਹੇ ਨੇ ਕਿ ਪਿਛਲੇ 2.5 ਸਾਲਾਂ ਤੋਂ ਜਿਹੜਾ ਉਹਨਾਂ ਦਾ ਕੰਮ ਨਹੀਂ ਹੋ ਰਿਹਾ ਸੀਗਾ, ਉਹ ਰੇਕੀ ਦੇ ਨਾਲ ਜੁੜਨ ਤੋਂ ਬਾਅਦ, ਰੇਕੀ ਲੈਣ ਤੋਂ ਬਾਅਦ ਉਹਨਾਂ ਦਾ ਉਹ ਕੰਮ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ ਤੇ ਠੀਕ ਹੋ ਗਿਆ। ਸਰ, ਇਹ ਵਾਕਿਆ ਹੀ ਬਹੁਤ ਚਮਤਕਾਰੀ ਰਿਜ਼ਲਟ ਨੇ ਜਿਹੜੇ ਆਪਾਂ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ, ਔਰ ਇਹ ਜਿਹੜੇ ਚਮਤਕਾਰੀ ਰਿਜ਼ਲਟ ਨੇ ਇਹਨਾਂ ਨੂੰ ਲੈਣ ਵਾਸਤੇ, ਇੱਥੋਂ ਤੱਕ ਇਸ ਲੈਵਲ ਤੱਕ ਪਹੁੰਚਣ ਵਾਸਤੇ ਤਾਂ ਫਿਰ ਬਹੁਤ ਪੜ੍ਹਾਈ ਦੀ ਜ਼ਰੂਰਤ ਪੈਂਦੀ ਹੋਏਗੀ ਜਾਂ ਕਿਸੇ ਵੱਡੀ ਸਾਧਨਾ ਦੀ ਜ਼ਰੂਰਤ ਪੈਂਦੀ ਹੋਏਗੀ ਜਾਂ ਕੋਈ ਸਿਲੇ ਵੀ ਕੱਟਣੇ ਪੈਣੇ ਹੋ ਸਕਦੇ ਨੇ।
ਜੀ। ਜੀ, ਹਾਂਜੀ
ਕੋਈ ਇਸ ਤਰ੍ਹਾਂ ਦਾ ਵੀ ਕਨਸੈਪਟ ਹੈਗਾ ਇਹਦੇ 'ਚ ਜਾਂ ਕੀ ਇਹਦੇ 'ਚ ਹੈਗਾ?
ਜੀ। ਵੇਖੋ, ਖਾਸ ਤੌਰ ਤੇ ਪੰਜਾਬ ਦੇ ਵਿੱਚ ਇਹੋ ਜਿਹੀ ਕੋਈ ਵੀ ਟੈਕਨੀਕ ਹੋਵੇ ਜਿਹਦੇ ਵਿੱਚ ਸਾਨੂੰ ਕਿਸੇ ਟੂਲ ਦੀ ਬਜਾਏ ਧਿਆਨ ਨਾਲ, ਸੰਕਲਪ ਨਾਲ ਕਰਨ ਦਾ ਕੋਈ ਮੈਥਡ ਵਰਤਿਆ ਜਾਂਦਾ ਹੋਵੇ ਕਿਸੇ ਬਿਮਾਰੀ ਨੂੰ ਠੀਕ ਕਰਨ ਵਾਸਤੇ, ਤਾਂ ਉੱਥੇ ਲੋਕੀ ਇਹੋ ਹੀ ਸਮਝਦੇ ਆ ਕਿ ਕੋਈ ਇਹਦੇ ਵਾਸਤੇ ਕੁਝ ਖਾਸ ਸ਼ੀਰਾ ਕੱਟਣਾ ਪੈਂਦਾ ਜਾਂ ਕੋਈ ਜਾਦੂ ਮੰਤਰ ਪੜ੍ਹਨਾ ਪੈਂਦਾ ਜਾਂ ਕੋਈ ਵਿੱਦਿਆ ਇਹੋ ਜਿਹੀ ਜਾਂ ਕੋਈ ਸਾਡੀ ਪੜ੍ਹਾਈ ਇਹੋ ਜਿਹੀ ਕਰਨੀ ਪੈਂਦੀ ਹੈ ਜਿਹਦੇ ਨਾਲ ਅਸੀਂ ਇਹ ਨਤੀਜੇ ਲੈ ਸਕਦੇ ਹਾਂ। ਸੋ ਰੇਕੀ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈ ਕਿ ਜਿਹਦੇ ਵਿੱਚ ਤੁਹਾਨੂੰ ਕੋਈ ਬਹੁਤ ਵੱਡੀ ਕੋਈ ਖਾਸ ਯੋਗਤਾ, ਕੁਝ ਖਾਸ ਮਿਹਨਤ ਜਾਂ ਕੋਈ ਖਾਸ ਸਾਧਨਾ ਕਰਨੀ ਪਵੇ। ਸੋ ਰੇਕੀ ਦੇ ਵਿੱਚ ਸਿਰਫ ਇੰਨੀ ਯੋਗਤਾ ਚਾਹੀਦੀ ਹੈ ਸਿੱਖਣ ਦੀ ਤੇ ਉਹਨੂੰ ਕਰਨ ਦੀ ਭਾਵਨਾ ਹੋਵੇ।
ਭਾਵਨਾ।
ਰੇਕੀ ਤੁਸੀਂ ਕਿਉਂ ਸਿੱਖੀ ਆ, ਉਹਦੀ ਕਿਉਂ ਤੁਹਾਡੇ ਕੋਲ ਹੋਵੇ ਕਿ ਤੁਸੀਂ ਕਿਉਂ ਰੇਕੀ ਸਿੱਖੀ ਹੈ, ਤੇ ਉਹਦੇ ਸਿੱਖਣ ਦਾ ਕਾਰਨ ਕੀ ਸੀ।
ਜੀ ਜੀ ਜੀ
ਫਿਰ ਜਦੋਂ ਤੁਸੀਂ ਉਸ ਵਿੱਦਿਆ ਨੂੰ, ਇਸ ਰੇਕੀ ਵਿੱਦਿਆ ਨੂੰ ਪ੍ਰੋਪਰ ਕਿਸੇ ਤਜਰਬੇਕਾਰ reiki master ਕੋਲੋਂ, ਕਿਸੇ ਚੰਗੇ ਟੀਚਰ ਕੋਲੋਂ ਸਿੱਖਦੇ ਹੋ ਨਾ, ਫਿਰ ਤੁਸੀਂ ਇਹਦੇ ਚੰਗੇ ਫਾਇਦੇ ਲੈ ਸਕਦੇ ਹੋ।
master ਕੋਲੋਂ
ਰੀਸੈਂਟਲੀ ਇੱਕ ਮੈਨੂੰ ਲੇਡੀ ਦਾ ਫੋਨ ਆਇਆ, ਕਹਿੰਦੇ ਜੀ ਮੈਂ ਹੀਲਿੰਗ ਕਰਾਉਣਾ ਚਾਹੁੰਦੀ ਹਾਂ, ਮੈਂ ਤੁਹਾਡੇ ਕੋਲੋਂ, ਮੇਰੀ ਆਹ ਆਹ ਪ੍ਰੋਬਲਮ ਹੈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਹੀਲਿੰਗ ਲੈਣ ਦੀ ਬਜਾਏ ਸਗੋਂ ਤੁਸੀਂ ਆਪ ਸਿੱਖੋ, ਆਪ ਕਰੋ, ਸਗੋਂ ਇੰਡੀਪੈਂਡੈਂਟ ਹੋਵੋ ਤਾਂ ਕਿ ਤੁਸੀਂ ਹੋਲ ਲਾਈਫ ਵਾਸਤੇ ਆਪਣਾ ਤੇ ਦੂਜਿਆਂ ਦਾ ਫਾਇਦਾ ਕਰ ਸਕਦੇ ਹੋ।
ਆਪਣੇ ਪਰਿਵਾਰ ਦੇ ਵਿੱਚ ਹੀ ਤੁਸੀਂ ਇਹਨੂੰ ਆਪਣਾ ਇਸਤੇਮਾਲ ਕਰਕੇ ਆਪਣੇ ਆਪ ਪਰਿਵਾਰ ਨੂੰ ਤੰਦਰੁਸਤ ਕਰ ਸਕਦੇ ਹੋ।
ਬਿਲਕੁਲ ਬਿਲਕੁਲ, ਘਰ ਦੇ ਵਿੱਚ ਵੀ ਕਿਸੇ ਨੂੰ ਲੋੜ ਹੈ ਤਾਂ ਤੁਸੀਂ ਉਸੇ ਵੇਲੇ ਐਮਰਜੈਂਸੀ ਵੀ ਯੂਜ਼ ਕਰ ਸਕਦੇ ਹੋ। ਉਹ ਲੇਡੀ ਦਾ ਇਹ ਜਵਾਬ ਸੀ ਕਿ ਨਹੀਂ ਸਰ, ਮੈਂ ਨਾ ਸਿੱਖ ਰਹੀ ਹਾਂ, ਮੈਂ ਕਰਦੀ ਵੀ ਹਾਂ, ਪਰ ਮੈਨੂੰ ਸਮਝ ਨਹੀਂ ਲੱਗਦੀ ਪਈ। ਮੈਂ ਕਿਹਾ ਤੁਸੀਂ ਕਿੱਥੋਂ ਸਿੱਖ ਰਹੇ ਹੋ, ਕਿਹੜੇ ਟੀਚਰ ਕੋਲੋਂ ਸਿੱਖ ਰਹੇ ਹੋ, ਕਲਾਸਾਂ ਲੈ ਰਹੇ ਹੋ? ਕਹਿੰਦੇ ਨਹੀਂ, ਮੈਂ ਤੇ ਫੇਸਬੁੱਕ ਤੋਂ, YouTube ਤੋਂ ਵੇਖ ਕੇ ਸਿੱਖਦੀ ਪਈ ਹਾਂ।
ਠੀਕ ਹੈ, ਮਤਲਬ ਕਹਿਣ ਦਾ ਮਤਲਬ ਕਿ ਉਹਨਾਂ ਦੇ ਅੰਦਰ ਇੱਕ ਸਿੱਖਣ ਦੀ ਭਾਵਨਾ ਸੀ ਤੇ ਉਹਦੇ ਮੁਤਾਬਕ ਉਹ ਕਿਤੇ ਨਾ ਕਿਤੇ ਉਹ ਲੱਭਦੇ ਪਏ ਸੀ।
ਕਿਤੇ ਨਾ ਕਿਤੇ ਉਹ ਡਾਟਾ ਇਕੱਠਾ ਕਰਕੇ ਉਹ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਪਏ ਆ।
ਕਰ ਰਹੇ ਸੀ।
ਪਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਰੇਕੀ ਦੀ ਟੈਕਨੀਕ ਜਿਹੜੀ ਹੈ, ਹੈ ਤੇ ਭਾਵੇਂ ਸੌਖੀ ਹੈ, ਪਰ ਇਹਨੂੰ ਸਿੱਖਣ ਵਾਸਤੇ, ਸਮਝਣ ਵਾਸਤੇ ਕਿਸੇ ਟੀਚਰ ਦੀ ਹੈਲਪ ਜ਼ਰੂਰ ਲਈ ਜਾਵੇ, ਤਾਂ ਜੋ ਤੁਸੀਂ ਮਿਸਗਾਈਡਡ ਨਾ ਹੋਵੋ, ਤੁਹਾਨੂੰ ਲੈਸ ਗਾਈਡੈਂਸ ਨਾ ਮਿਲੇ, ਤੁਹਾਨੂੰ ਪ੍ਰੋਪਰ ਜਿਹੜੀ ਟੈਕਨੀਕ ਨੂੰ ਵਰਤਣ ਦਾ ਮੈਥਡ ਸਾਰਾ ਪਤਾ ਹੋਵੇ,
ਬਿਲਕੁਲ ਜੀ। ਟੈਕਨੀਕ ਦੀਆਂ ਬਰੀਕੀਆਂ ਵੀ ਪਤਾ ਲੱਗ ਜਾਣ।
ਉਹਦੀਆਂ ਬਰੀਕੀਆਂ ਪਤਾ ਹੋਣ, ਉਹ ਕਿੰਨਾ ਚਿਰ ਕਿਹੜੇ ਰੋਗ ਵਾਸਤੇ ਕਿੱਥੇ ਤੁਸੀਂ ਰੇਕੀ ਦੇਣੀ ਹੈ, ਕਿੰਨਾ ਚਿਰ ਨਹੀਂ ਦੇਣੀ, ਇਹ ਸਾਰੇ ਸਾਰੇ ਤੁਹਾਡੇ ਕੋਲ ਜਵਾਬ ਹੋਣ, ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਹੋਵੇ, ਫਿਰ ਤੁਸੀਂ ਚੰਗੇ ਫਾਇਦੇ ਲੈ ਸਕਦੇ ਹੋ।
ਬਿਲਕੁਲ ਜੀ।
ਫਿਰ ਤੁਸੀਂ ਕਹਿ ਸਕਦੇ ਹੋ ਕਿ ਰੇਕੀ ਦੇ ਨਾਲ ਅਸੀਂ ਆਹ ਆਹ ਚਮਤਕਾਰ ਕੀਤੇ।
ਕੀਤੇ।
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਤੁਸੀਂ ਸੁਝਾਅ ਦਿੱਤਾ, ਮੈਂ ਸਾਰਾ ਸੁਣ ਲਿਆ ਤੇ ਔਰ ਮੈਨੂੰ 100% ਹੀ ਤੁਹਾਡੇ ਤੇ ਵੀ ਔਰ ਰੈਕੀ ਤੇ ਵਿਸ਼ਵਾਸ ਹੈ, ਡਾਕਟਰ ਮਕਾਊ ਸੋਹੀ ਜੀ ਤੇ ਵੀ, ਕਿਉਂਕਿ ਮੇਰੇ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਕੰਮ ਹੋ ਰਹੇ ਨੇ। ਜਿਸ ਤਰੀਕੇ ਨਾਲ ਹੁਣ ਮੇਰੀ ਇੱਕ ਗਾਂ ਸੀ ਬਹੁਤ ਵੱਡੀ, ਜਿਹਨੂੰ ਅਸੀਂ ਕਦੀ ਵੀ ਖੋਹਣਾ ਨਹੀਂ ਹਾਂ ਚਾਹੁੰਦੇ, ਔਰ ਉਹ ਗਾਂ ਕਦੀ ਸੂੰਦੀ ਨਹੀਂ, ਫਿਰਦੀ ਹੀ, 2 ਸਾਲ ਤੋਂ ਉਹਦੀ ਸੇਵਾ ਕਰ ਰਹੇ ਹਾਂ ਤੇ ਉਹ ਖਲੋਂਦੀ ਨਹੀਂ, ਸੂੰਦੀ ਨਹੀਂ, ਯਾਨੀ ਰੁਕਦੀ ਨਹੀਂ, ਹਰ ਮਹੀਨੇ ਬੋਲ ਪੈਂਦੀ। ਤੇ ਉਹਨੂੰ ਮੈਂ 5 ਦਿਨ ਰੇਕੀ ਦਿੱਤੀ ਤੇ ਉਹਦੇ ਪੇਟ ਦੇ ਵਿੱਚੋਂ ਸੁੱਕਾ ਹੋਇਆ ਬੱਚਾ 1.5 ਸਾਲ ਪੁਰਾਣਾ ਜਿਹੜਾ ਵਾ ਉਹ ਪਰਸੋਂ ਨਿਕਲਿਆ। ਤੇ ਉਹ ਬੱਚਾ ਜਿਹੜਾ ਮੈਂ ਰੱਖਿਆ, ਡਾਕਟਰਾਂ ਕੋਲੋਂ ਚੈੱਕ ਕਰਾਇਆ ਤੇ ਉਹਨਾਂ ਨੇ ਕਿਹਾ ਵੀ ਹੁਣ ਤੁਹਾਡੀ ਗਾਂ ਰੁਕ ਜਾਊਗੀ ਗਾਂ, ਇਹ ਤੇ ਪਤਾ ਨਹੀਂ ਕਿਸ ਤਰੀਕੇ ਨਾਲ ਭਾਗਾਂ ਨਾਲ ਸੁੱਕਾ ਬੱਚਾ ਜਿਹੜਾ ਵਾ ਉਹਦੇ ਵਿੱਚੋਂ 1.5 ਸਾਲ ਪੁਰਾਣਾ ਉਹ ਬਾਹਰ ਨਿਕਲ ਆਇਆ ਜੀ। ਤੇ ਇਸ ਕਰਕੇ ਮੈਂ 100 ਦਾ 100% ਹੀ ਰੇਕੀ ਸ਼ਕਤੀ 'ਤੇ ਵਿਸ਼ਵਾਸ ਕਰਦਾ ਔਰ ਆਪ ਜੀ ਦੇ ਬਚਨਾਂ ਤੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦਾ ਵੀ ਕਨਸੈਪਟ ਇਹਦੇ ਵਿੱਚ ਹੈ ਕਿ ਜਿਹਦੇ ਨਾਲ ਜਿਵੇਂ ਦੱਸ ਰਿਹਾ ਸੀ ਵੀ ਗਾਂ ਦੇ ਉੱਪਰ ਬੜਾ ਵਧੀਆ ਰਿਜ਼ਲਟ ਲੈ ਲਿਆ।
ਜੀ ਜੀ ਹਾਂਜੀ, ਮੈਂ ਕਹਿਣਾ ਚਾਹੂੰਗਾ ਕਿ ਰੇਕੀ ਹਰ ਇੱਕ ਚੀਜ਼ ਤੇ ਅਸਰ ਕਰਦੀ ਹੈ, ਭਾਵੇਂ ਉਹ ਲਿਵਿੰਗ ਹੈ ਭਾਵੇਂ ਨਾਨ ਲਿਵਿੰਗ ਹੈ।
ਜੀ, ਲਿਵਿੰਗ ਨਾਨ ਲਿਵਿੰਗ ਹੈ।
ਇਹ ਤੇ ਮਸ਼ੀਨਾਂ ਤੇ ਵੀ ਕੰਮ ਕਰਦੀ ਹੈ।
ਅੱਛਾ ਜੀ।
ਪਸ਼ੂ ਪੰਛੀਆਂ ਦੇ ਉੱਤੇ, ਤੁਸੀਂ ਘਰ ਦੇ ਵਿੱਚ ਕੋਈ ਪੈਟ ਰੱਖਿਆ, ਉਹਦੇ ਤੇ ਵੀ ਅਸਰ ਕਰਦੀ ਹੈ। ਜਿਹਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ, ਉਹਦੇ ਵਾਸਤੇ ਵੀ ਤੁਸੀਂ ਰੇਕੀ ਦਾ ਲਾਭ ਲੈ ਸਕਦੇ ਹੋ।
ਹੂੰ
ਸਰੀਰਕ ਪਰੇਸ਼ਾਨੀ, ਉਹਦੇ ਵਾਸਤੇ ਵੀ ਲੈ ਸਕਦੇ ਹੋ। ਹਾਂ, ਆਪਣੇ ਰੁਕੇ ਹੋਏ ਕਾਰੋਬਾਰ ਨੂੰ ਜਾਂ ਪੈਸੇ ਦੀ ਕੋਈ ਕਮੀ ਆ ਰਹੀ ਹੈ, ਉਹਨੂੰ ਦੂਰ ਕਰਨ ਵਾਸਤੇ, ਜਾਂ ਤੁਹਾਡੇ ਰਿਲੇਸ਼ਨਸ ਵਿੱਚ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ, ਘਰੇਲੂ ਰਿਲੇਸ਼ਨਸ ਦੇ ਵਿੱਚ ਕੋਈ ਗੜਬੜ ਆ ਰਹੀ ਹੈ, ਬਿਨਾਂ ਵਜ੍ਹਾ ਆ ਰਹੀ ਹੈ, ਤਾਂ ਉਹਨੂੰ ਵੀ ਤੁਸੀਂ ਠੀਕ ਕਰ ਸਕਦੇ ਹੋ ਰੇਕੀ ਦੇ ਨਾਲ।
ਹੂੰ ਹੂੰ ਬਿਲਕੁਲ ਬਿਲਕੁਲ। ਆਪਾਂ ਦੇਖਦੇ ਹਾਂ ਕਿ ਅਗਰ ਆਪਾਂ ਬਿਮਾਰ ਹੁੰਨੇ ਆ, ਇਨਸਾਨ ਬਿਮਾਰ ਹੁੰਦਾ ਤਾਂ ਉਹਨੂੰ ਪਤਾ ਹੁੰਦਾ ਕਿ ਮੇਰੇ ਇੱਥੇ ਦਰਦ ਆ ਜਾਂ ਮੇਰੇ ਪੈਰ ਦੇ ਵਿੱਚ ਕੋਈ ਦਿੱਕਤ ਹੈ ਜਾਂ ਮੇਰੇ ਸਿਰ ਦੇ ਵਿੱਚ ਦਿੱਕਤ ਹੈ।
ਜੀ ਜੀ
ਕਹਿਣ ਦਾ ਮਤਲਬ ਵੀ ਇਨਸਾਨ ਨੂੰ ਤਾਂ ਪਤਾ ਹੈ ਨਾ ਕਿ ਪ੍ਰੋਬਲਮ ਕੀ ਆ ਰਹੀ ਹੈ।
ਜੀ ਜੀ
ਜਿਵੇਂ ਪਸ਼ੂ ਨੇ, ਜਿਵੇਂ ਪੰਛੀ ਨੇ, ਇਹ ਵਿਚਾਰੇ ਤਾਂ ਬੋਲ ਕੇ ਵੀ ਨਹੀਂ ਦੱਸ ਸਕਦੇ, ਬੇਜ਼ੁਬਾਨੇ ਨੇ।
ਜੀ ਜੀ।
ਤਾਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ, ਕਿਸੇ ਵੀ ਬੋਡੀ ਦੇ ਹਿੱਸੇ 'ਚ ਪ੍ਰੋਬਲਮ ਆ ਗਈ ਹੈ, ਤਾਂ ਉਹ ਰੇਕੀ ਨੂੰ ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ ਕਿ ਉਸ ਪਸ਼ੂ ਦੇ ਉੱਪਰ ਇੰਨਾ ਵਧੀਆ ਰਿਜ਼ਲਟ ਲੈ ਲੈਂਦੇ ਹੋ?
ਇਹ ਤੁਹਾਡਾ ਸਵਾਲ ਬਹੁਤ ਵਧੀਆ ਹੈ। ਫਿਰ ਗਾਂ ਨੂੰ ਕੋਈ ਪ੍ਰੋਬਲਮ ਸੀ, ਜਿਵੇਂ ਤੁਸੀਂ ਇਹ ਤਜਰਬਾ ਸੁਣਿਆ ਉਹਨਾਂ ਦਾ, ਹੁਣ ਗਾਂ ਦੀ ਜੋ ਪ੍ਰੋਬਲਮ ਹੈ ਉਹਦੇ ਵਾਸਤੇ ਐਨਰਜੀ ਸੈਂਡ ਕੀਤੀ ਗਈ ਕਿ ਇਹਦੀ ਇਹ ਪ੍ਰੋਬਲਮ ਠੀਕ ਹੋ ਜਾਵੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਹੁਣ ਯੂਨੀਵਰਸ ਤੋਂ ਸਿਆਣਾ ਕੋਈ ਵੀ ਰੇਕੀ ਮਾਸਟਰ ਨਹੀਂਗਾ, ਕੋਈ ਵੀ ਰੇਕੀ ਹੀਲਰ ਨਹੀਂਗਾ।
ਬਿਲਕੁਲ। ਹੂੰ
ਯੂਨੀਵਰਸ ਨੂੰ ਪਤਾ ਹੈ ਕਿ ਜੇ ਇਸ ਪਰਸਨ ਨੇ ਇਸ ਚੀਜ਼ ਦਾ ਸੰਕਲਪ ਕੀਤਾ ਹੈ ਤਾਂ ਉਸ ਡਿਮਾਂਡ ਨੂੰ ਅਸੀਂ ਕਿਵੇਂ ਪੂਰਾ ਕਰਨਾ ਹੈ।
ਹੂੰ ਜੀ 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 ਜੀ। ਉੱਥੇ ਮਤਲਬ ਯੂਨੀਵਰਸ ਵੀ ਨਾਲ ਤੁਹਾਡੇ ਰਲ ਕੇ ਸਾਰੀ ਉਹ ਖੇਡ ਰਚਾ ਰਹੀ ਹੁੰਦੀ ਹੈ।
ਯੂਨੀਵਰਸ, ਹਾਂਜੀ ਜੀ ਜੀ, ਯੂਨੀਵਰਸ ਨਹੀਂ, ਯੂਨੀਵਰਸ ਵੀ ਨਹੀਂ, ਯੂਨੀਵਰਸ ਹੀ ਕੰਮ ਕਰਦਾ।
ਯੂਨੀਵਰਸ ਹੀ ਕੰਮ ਕਰਦਾ ਹੈ।
ਹਰ ਜਗ੍ਹਾ ਤੇ ਯੂਨੀਵਰਸ ਹੀ ਕੰਮ ਕਰ ਰਿਹਾ ਹੈ।
ਬਿਲਕੁਲ।
ਤੁਸੀਂ ਕੋਈ ਮੈਨੀਫੈਸਟ ਕਰਦੇ ਹੋ, ਕਿਸੇ ਚੀਜ਼ ਦੀ ਕਲਪਨਾ ਕਰਦੇ ਹੋ ਕਿ ਮੇਰੀ ਇਹ ਵਿਸ਼ ਪੂਰੀ ਹੋ ਜਾਵੇ, ਉਦੋਂ ਹੀ ਯੂਨੀਵਰਸ ਐਕਟੀਵੇਟ ਹੋ ਜਾਂਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਪੂਰੇ ਯੂਨੀਵਰਸ ਦੇ ਵਿੱਚ ਫਾਈਲਾਂ ਖੁੱਲ ਜਾਂਦੀਆਂ ਨੇ ਕਿ ਇਸ ਪਰਸਨ ਨੂੰ ਆਹ ਚੀਜ਼ ਚਾਹੀਦੀ ਹੈ, ਉਹਦਾ ਅਰੇਂਜ ਕਰੋ।
ਹੂੰ ਆਹ ਚੀਜ਼ ਚਾਹੀਦੀ ਹੈ, ਅਰੇਂਜ।
ਪਰ ਜੇ ਤੁਸੀਂ ਆਪਣਾ ਡਿਸੀਜਨ ਚੇਂਜ ਨਾ ਕਰੋ ਤੇ ਇਹ, ਹਾਂ ਹਾਂ, ਤੁਹਾਡਾ ਫੋਕਸ ਹੋਵੇ, ਤੁਹਾਡਾ ਫੋਕਸ ਕਲੀਅਰ ਹੋਵੇ ਕਿ ਸਾਨੂੰ ਚਾਹੀਦਾ ਕੀ ਹੈ।
ਮਤਲਬ ਇਕਾਗਰਤਾ ਬਣਾ ਕੇ ਰੱਖਣੀ ਪਏਗੀ, ਫਿਰ ਗੱਲ ਬਣੇਗੀ। ਫੋਕਸ। ਹੂੰ
ਲੋਕ ਕਿਸੇ ਵੀ ਵਿੱਦਿਆ ਨੂੰ ਸਿੱਖਣ ਤੋਂ ਬਾਅਦ, ਕਿਸੇ ਨੂੰ ਜਾਂ ਇਹ ਕਹਿ ਲਓ ਕਿ ਰੇਕੀ ਨੂੰ ਸਿੱਖਣ ਤੋਂ ਬਾਅਦ, ਖਾਸ ਤੌਰ ਤੇ ਉਹ ਜਿਵੇਂ ਮਨ ਦੇ ਵਿੱਚ ਇੱਕ ਲਾਲਚ ਹੁੰਦਾ ਹੈ ਕਿ ਹੁਣ ਮੈਂ ਆਹ ਵੀ ਕਰ ਲਾਂ, ਆਹ ਵੀ ਕਰ ਲਾਂ, ਪਰ ਉਹਦੀ ਲੋੜ ਨਹੀਂ ਗੀ।
ਹੂੰ ਹੂੰ ਹੂੰ
ਮੈਂ ਇਹ ਕਹਿਣਾ ਚਾਹੂੰਗਾ ਕਿ ਰੇਕੀ ਦੇ ਨਾਲ ਤੁਸੀਂ ਹਰ ਉਹ ਚੀਜ਼ ਪੂਰੀ ਕਰ ਸਕਦੇ ਹੋ ਜਿਹੜੀ ਤੁਹਾਡੀ ਲੋੜ ਵੀ ਹੈ ਤੇ ਤੁਹਾਡੀ ਡਿਜ਼ਾਇਰ ਵੀ ਹੈ, ਤੁਹਾਡਾ ਸ਼ੌਂਕ ਵੀ ਹੈ।
ਜ਼ਰੂਰ ਸ਼ੌਂਕ ਵੀ ਹੈ, ਬਿਲਕੁਲ।
ਪਰ ਜੇ ਤੁਸੀਂ ਇੱਕ ਲਾਲਚ ਦੇ ਤਹਿਤ ਆ ਕੇ ਕਰੋ ਕਿ ਆਹ ਵੀ ਕੀਤਾ ਸੀ ਪਰ ਇਹ ਹੋਇਆ ਨਹੀਂ, ਉਦੋਂ ਰਿਜ਼ਲਟ ਨਹੀਂ ਮਿਲਦੇ, ਕਿਉਂਕਿ ਉਹ ਤੁਹਾਡੀ ਨੀਡ ਨਹੀਂ ਗੀ।
ਉਦੋਂ ਰਿਜ਼ਲਟ
ਉਹਦੇ ਵਾਸਤੇ ਤੁਹਾਡੇ ਮਾਈਂਡ ਦੇ ਵਿੱਚੋਂ ਓਨੀ ਡਿਜ਼ਾਇਰ ਨਹੀਂ ਨਿਕਲ ਰਹੀ ਜਿਹੜੀ ਕਿ ਤੂੰ ਉਸ ਚੀਜ਼ ਨੂੰ ਪਾਵਰ ਦੇ ਸਕੇ।
ਉੱਥੇ ਕਿਤੇ ਨਾ ਕਿਤੇ ਲਾਲਚ ਜੁੜਿਆ ਹੋਇਆ। ਹਾਂ ਜੀ ਜੀ ਜੀ।
ਸੋ ਤੁਸੀਂ ਕੋਈ ਵੀ ਮੈਨੀਫੈਸਟੇਸ਼ਨ ਕਰਨੀ ਹੈ ਜਾਂ ਰੇਕੀ ਨਾਲ ਇਲਾਜ ਕਰਨਾ ਹੈ, ਤੁਹਾਡਾ ਸੰਕਲਪ, ਤੁਹਾਡੀ ਵਾਈ ਤੇ ਤੁਹਾਡੀ ਜਿਹੜਾ ਉਸ ਐਨਰਜੀ ਨੂੰ ਕੇਂਦਰਿਤ ਕਰਨ ਦਾ ਇਰਾਦਾ ਹੈ ਨਾ, ਉਹ ਤੁਹਾਨੂੰ ਕਲੀਅਰ ਹੋਵੇ ਤਾਂ ਚਮਤਕਾਰੀ ਨਤੀਜੇ ਮਿਲਦੇ ਹੀ ਮਿਲਦੇ ਆ, ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ ਜੀ।
ਹੂੰ ਕਲੀਅਰ ਹੋਣਾ ਕਹਿ ਸਕਦੇ, ਬਿਲਕੁਲ ਬਿਲਕੁਲ।
ਜੀ
ਜਿਵੇਂ ਤੁਸੀਂ ਗਰੰਟੀ ਸ਼ਬਦ ਵੀ ਯੂਜ਼ ਕੀਤਾ, ਕਿਉਂਕਿ ਤੁਸੀਂ ਇਹ ਤਾਂ ਇੰਨਾ ਕੌਨਫੀਡੈਂਸ ਨਾਲ ਬੋਲ ਸਕਦੇ ਹੋ ਜਦੋਂ ਤੁਸੀਂ ਇਸ ਤਰ੍ਹਾਂ ਦਾ ਰਿਜ਼ਲਟ ਲੈ ਲਏ ਨੇ।
ਬਿਲਕੁਲ ਜੀ।
ਤਾਂ ਸਰ, ਜਿਵੇਂ ਆਪਾਂ ਹੁਣ ਗੱਲ ਕਰ ਰਹੇ ਹਾਂ ਕਿ ਗਾਂ ਦੇ ਉੱਪਰ ਵੀ ਇਹ ਬਹੁਤ ਵਧੀਆ ਵਰਕ ਕਰ ਰਹੀ ਹੈ, ਨਿਊ ਬੋਰਨ ਬੇਬੀ ਦੇ ਉੱਪਰ ਵੀ ਵਰਕ ਕਰ ਰਹੀ ਹੈ, ਮਤਲਬ ਯੂਨੀਵਰਸ ਜੋ ਵੀ ਕੁਝ ਹੈਗਾ ਉਹਦੇ ਤੇ ਰੇਕੀ ਸਾਡੀ ਵਰਕ ਕਰਦੀ ਹੈ।
ਜੀ ਜੀ
ਬਟ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹਦੇ ਲਈ ਇਹਨੂੰ ਪ੍ਰੋਪਰ ਸਿੱਖਣਾ ਬੜਾ ਜ਼ਰੂਰੀ ਹੈ, ਅਗਰ ਕਿਉਂਕਿ ਡਾਕਟਰ ਪਰਫੈਕਟ ਹੋਏਗਾ ਤਾਂ ਹੀ ਸਹੀ ਇਲਾਜ ਕਰ ਪਾਵਾਂਗੇ।
ਜੀ ਜੀ ਬਿਲਕੁਲ।
ਤਾਂ ਹੁਣ ਮੰਨ ਲਓ ਕਿਸੇ ਨੇ ਇਹ ਰੇਕੀ ਸਿੱਖੀ ਹੈ ਜਾਂ ਉਹਦੇ ਕੋਲ ਕਿਸੇ ਚੀਜ਼ 'ਚ ਕਮੀ ਰਹਿ ਗਈ ਹੈ ਜਾਂ ਉਹਨੂੰ ਪ੍ਰੋਪਰ ਅਜੇ ਬਰੀਕੀਆਂ ਨਹੀਂ ਪਤਾ, ਉਹ ਫਿਰ ਵੀ ਰੇਕੀ ਕਰ ਰਿਹਾ, ਤਾਂ ਜੇ ਉਹ ਇਸ ਤਰੀਕੇ ਨਾਲ ਰੇਕੀ ਕਰ ਰਿਹਾ, ਥੋੜਾ ਅਣਜਾਣ ਹੈ, ਉਹਦਾ ਸਾਈਡ ਇਫੈਕਟ ਕੀ ਰਹਿੰਦਾ ਸਾਹਮਣੇ ਵਾਲੇ ਦੇ ਉੱਪਰ ਜਿਹਦੀ ਆਪਾਂ ਰੇਕੀ ਕਰ ਰਹੇ ਹਾਂ, ਜਾਂ ਇਸ ਰੇਕੀ ਦਾ ਸਾਈਡ ਇਫੈਕਟ ਕਿਵੇਂ ਬਣਦਾ ਹੈ?
ਵਾਹ ਜੀ ਵਾਹ, ਇਹ ਵੀ ਬਹੁਤ ਵਧੀਆ ਸਵਾਲ ਹੈ ਤੁਹਾਡਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ ਇਹ ਮਨ ਦੇ ਵਿੱਚੋਂ ਕੱਢ ਦਿਓ ਕਿ ਰੇਕੀ ਦਾ ਕੋਈ ਸਾਈਡ ਇਫੈਕਟ ਹੁੰਦਾ ਹੈ।
ਓਕੇ,
ਰੇਕੀ ਦਾ ਕਦੇ ਵੀ ਕੋਈ ਸਾਈਡ ਇਫੈਕਟ ਨਹੀਂ ਆਉਂਦਾ।
ਠੀਕ ਹੈ।
ਹਾਂ, ਇਹ ਕਹਿ ਸਕਦੇ ਹਾਂ ਕਿ ਨਤੀਜਾ ਕੁਝ ਦੇਰ ਬਾਅਦ ਤੁਹਾਨੂੰ ਮਿਲ ਸਕਦਾ ਹੈ।
ਇੱਕ ਪਰਫੈਕਟ ਰੇਕੀ ਮਾਸਟਰ ਦੀ ਕੀਤੀ ਹੋਈ ਰੇਕੀ ਤੇ ਇੱਕ ਸਟੂਡੈਂਟ ਦੀ ਕੀਤੀ ਹੋਈ ਰੇਕੀ ਦੇ ਵਿੱਚ ਫਰਕ ਤਾਂ ਰਹੇਗਾ।
ਹਾਂਜੀ ਜੀ।
ਮਤਲਬ ਕਹਿਣ ਦਾ ਕਿ ਜਿੱਥੇ ਇੱਕ ਰੇਕੀ ਮਾਸਟਰ ਜਿਹੜਾ ਪਰਫੈਕਟ ਹੈ, ਉਹਨੇ ਰੇਕੀ ਕੀਤੀ ਹੈ ਤਾਂ ਉਹਦਾ ਰਿਜ਼ਲਟ ਕੁਝ ਟਾਈਮ 'ਚ ਆ ਜਾਏਗਾ, ਜਿਹੜਾ ਅਜੇ ਸਟਾਰਟਿੰਗ ਦੇ ਵਿੱਚ ਅਗਰ ਉਹ ਰੇਕੀ ਕਰ ਰਿਹਾ ਤਾਂ ਉਹਦਾ ਥੋੜਾ ਲੇਟ ਆਏਗਾ।
ਜੀ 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 ਜੀ
ਇੰਨਾ ਫਰਕ ਤਾਂ ਮੰਨ ਸਕਦੇ ਆਪਾਂ।
ਹਾਂਜੀ। ਨਹੀਂ, ਇਹ ਚਲੋ ਤੁਸੀਂ ਸਵਾਲ ਕੀਤਾ, ਸਵਾਲ ਤੁਹਾਡਾ ਬਹੁਤ ਵਧੀਆ ਹੈ, ਪਰ ਇਹ ਡਾਊਟ ਹੈ ਸਾਰੇ, ਖਾਸ ਤੌਰ ਤੇ ਜਿਹੜੇ ਰੇਕੀ ਸਿੱਖਣਾ ਚਾਹੁੰਦੇ ਆ ਜਾਂ ਰੇਕੀ ਦੀ ਹੀਲਿੰਗ ਲੈਣਾ ਚਾਹੁੰਦੇ ਆ, ਉਹਨਾਂ ਦੇ ਮਨ ਦੇ ਵਿੱਚ ਇਹ ਸ਼ੱਕ ਹੁੰਦਾ ਹੈ।
ਜੀ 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 ਜੀ। ਹੂੰ
ਤੁਹਾਡਾ ਸਵਾਲ ਬਹੁਤ ਵਧੀਆ ਹੈ, ਪਰ ਇਸ ਗੱਲ ਨੂੰ ਮੈਂ ਕਲੀਅਰ ਕਰਨਾ ਚਾਹੂੰਗਾ ਕਿ ਰੇਕੀ ਭਾਵੇਂ ਕੋਈ ਫਸਟ ਲੈਵਲ ਸਿੱਖਿਆ ਹੈ, ਭਾਵੇਂ ਕੋਈ ਮਾਸਟਰ ਲੈਵਲ ਸਿੱਖਿਆ ਹੈ, ਤੁਹਾਡੀ ਮਿਹਨਤ ਉੱਥੇ ਵਰਕ ਕਰਦੀ ਹੈ।
ਓਕੇ, ਓਕੇ,
ਮੈਂ ਕਈ ਇਹੋ ਜਿਹੇ ਗ੍ਰੈਂਡ ਰੇਕੀ ਮਾਸਟਰ ਵੀ ਵੇਖੇ ਨੇ, ਕੋਈ ਸੈਕੰਡ ਲੈਵਲ, ਕੋਈ ਥਰਡ ਲੈਵਲ ਸਿੱਖੇ ਵੀ ਵੇਖੇ ਨੇ, ਜਿਨ੍ਹਾਂ ਦੇ ਨਾਲੋਂ ਰਿਜ਼ਲਟ ਫਸਟ ਲੈਵਲ ਵਾਲਿਆਂ ਨੇ ਜ਼ਿਆਦਾ ਕੱਢੇ ਨੇ।
ਠੀਕ ਹੈ। ਓਕੇ
ਇਹਦੇ ਵਿੱਚ ਲੈਵਲ ਕਾਊਂਟ ਨਹੀਂ ਕਰਦੇ, ਇਹਦੇ ਵਿੱਚ ਤੁਹਾਡੀ ਮਿਹਨਤ, ਤੁਹਾਡਾ ਸੰਕਲਪ, ਤੁਹਾਡੀ ਡੈਡੀਕੇਸ਼ਨ ਤੇ ਤੁਹਾਡੀ ਹੀਲਿੰਗ ਕਰਨ ਦੀ ਰੈਗੂਲਰਿਟੀ ਇਹ ਵਰਕ ਕਰਦੀ ਹੈ।
ਓਕੇ, ਪ੍ਰੈਕਟਿਸ ਕੰਮ ਕਰਦੀ ਹੈ ਇਹਦਾ।
ਜੀ, ਜਿੰਨੀ ਪ੍ਰੈਕਟਿਸ ਕਰੋਗੇ, ਬੇਸ਼ੱਕ ਦੀ ਤੁਸੀਂ ਫਸਟ ਲੈਵਲ ਸਿੱਖੇ ਹੋ, ਕੋਈ ਗੱਲ ਨਹੀਂ, ਅਗਰ ਤੁਸੀਂ ਪ੍ਰੋਪਰ ਟੈਕਨੀਕ ਦੇ ਨਾਲ, ਪ੍ਰੋਪਰ ਮੈਥਡ ਦੇ ਨਾਲ ਹੀਲਿੰਗ ਕਰਦੇ ਹੋ ਨਾ, ਤਾਂ ਤੁਸੀਂ ਪਰਫੈਕਟ ਹੀਲਰ ਜੇ।
ਜੀ ਜੀ ਜੀ
ਹਾਂ, ਡਿਸਟੈਂਸ ਹੀਲਿੰਗ ਸਿੱਖਣਾ ਚਾਹੁੰਦੇ ਹੋ, ਫਿਰ ਸੈਕੰਡ ਲੈਵਲ ਚਾਹੀਦਾ ਹੈ।
ਓਕੇ
ਕੁਆਂਟਮ ਹੀਲਿੰਗ ਸਿੱਖਣਾ ਚਾਹੁੰਦੇ ਹੋ, ਫਿਰ ਥਰਡ ਲੈਵਲ ਚਾਹੀਦਾ ਹੈ।
ਓਕੇ
ਕਿਸੇ ਨੂੰ ਰੇਕੀ ਸਿਖਾਉਣਾ ਚਾਹੁੰਦੇ ਹੋ, ਫਿਰ ਤੁਹਾਨੂੰ ਮਾਸਟਰ ਲੈਵਲ ਚਾਹੀਦਾ ਹੈ।
okay
ਕਿਸੇ ਨੂੰ ਗਾਂਹ ਤੁਸੀਂ ਮਾਸਟਰਸ਼ਿਪ ਦੇਣਾ ਚਾਹੁੰਦੇ ਹੋ, ਤਾਂ ਤੁਹਾਨੂੰ ਗ੍ਰੈਂਡ ਮਾਸਟਰਸ਼ਿਪ ਚਾਹੀਦੀ ਹੈ।
okay
ਸੋ ਰੇਕੀ ਦੇ 5 ਲੈਵਲ ਨੇ, ਪਰ ਇਹਨਾਂ ਲੈਵਲਸ ਦੇ ਵਿੱਚ ਸਿਰਫ ਇੱਕੋ ਚੀਜ਼ ਕੰਮ ਕਰਦੀ ਹੈ, ਤੁਹਾਡੀ ਡੈਡੀਕੇਸ਼ਨ, ਤੁਹਾਡੀ ਰੈਗੂਲਰਿਟੀ, ਤੁਹਾਡੀ ਸਮਝ।
okay okay, dedication. ਜੀ।
ਤੁਸੀਂ ਬਿਲਕੁਲ ਕਿਸੇ ਆਪਣੇ ਆਪ ਨੂੰ ਵਿੱਚੋਂ ਕੱਢ ਕੇ ਜਦੋਂ ਤੁਸੀਂ ਹੀਲਿੰਗ ਕਰਦੇ ਹੋ, ਇਹ ਬਿਨਾਂ ਸੋਚਿਓ ਕਿ ਮੈਂ ਹੀਲ ਕਰ ਰਿਹਾ, ਜਦੋਂ ਯੂਨੀਵਰਸ ਨੂੰ ਤੁਸੀਂ ਹੀਲਿੰਗ ਕਰਨ ਦਿੰਦੇ ਹੋ ਨਾ, ਉਦੋਂ ਤੁਸੀਂ ਭਾਵੇਂ ਫਸਟ ਲੈਵਲ ਸਿੱਖੇ ਹੋ, ਭਾਵੇਂ ਸੈਕੰਡ, ਭਾਵੇਂ ਥਰਡ, ਭਾਵੇਂ ਫੋਰਥ, ਚਮਤਕਾਰੀ ਨਤੀਜੇ ਮਿਲਦੇ ਹੀ ਮਿਲਦੇ ਆ।
ਹੂੰ ਹੂੰ ਥਰਡ। ਜੀ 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 ਬਹੁਤ ਜਿਹੜਾ ਮੇਰਾ ਵੀ ਮਨ ਦਾ ਸਵਾਲ ਸੀ, ਤੁਸੀਂ ਕਲੀਅਰ ਕੀਤਾ, ਬਹੁਤ ਧੰਨਵਾਦ ਤੁਹਾਡਾ।
ਜੀ ਜੀ
ਔਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਚਮਤਕਾਰਾਂ ਦੀ, ਇਹ ਚਮਤਕਾਰ ਲੈਣ ਵਾਸਤੇ ਕੋਈ ਖਾਸ ਸਮਾਂ ਕਿਹੜਾ ਹੈ? ਮਤਲਬ ਕਹਿਣ ਦਾ ਮੇਰਾ ਕਿ ਰੇਕੀ ਨੂੰ ਕਰਨ ਵਾਸਤੇ ਕੋਈ ਖਾਸ ਸਮਾਂ ਨਿਰਧਾਰਤ ਕਰਦੇ ਹਾਂ ਆਪਾਂ ਕਿ ਇਸ ਟਾਈਮ ਦੇ ਵਿੱਚ ਹੀ ਰੇਕੀ ਕੀਤੀ ਜਾਵੇ ਤਾਂ ਇਹਦੇ ਜ਼ਿਆਦਾ ਰਿਜ਼ਲਟ ਨੇ, ਜਾਂ ਇਸ ਟਾਈਮ ਦੇ ਵਿੱਚ ਕਰਦੇ ਤਾਂ ਰਿਜ਼ਲਟ ਕੁਝ ਘੱਟ ਨੇ।
ਜੀ ਜੀ ਹਾਂਜੀ।
ਇਹਦੇ ਤੇ ਕੀ ਹੈ ਤੁਹਾਡਾ ਪ੍ਰਤੀਕਿਰਿਆ?
ਵੇਖੋ ਜੀ, ਕਾਫੀ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਕਾਫੀ ਰੇਕੀ ਸਿਖਾਉਣ ਵਾਲੇ ਆਪਣੇ ਸਟੂਡੈਂਟਸ ਨੂੰ ਬਾਉਂਡ ਕਰ ਦਿੰਦੇ ਆ ਕਿ ਨਹੀਂ ਜੀ, ਤੁਸੀਂ ਤੜਕੇ ਸਵੇਰੇ ਹੀ ਰੇਕੀ ਕਰਨੀ ਹੈ ਜਾਂ ਸ਼ਾਮੀ ਕਰਨੀ ਹੈ ਜਾਂ ਦੁਪਹਿਰ ਦਾ ਸਮਾਂ ਆ ਹੋਊਗਾ ਤੇ ਫੇਰ ਹੀ ਰੇਕੀ ਜ਼ਿਆਦਾ ਵਰਕ ਕਰਦੀ ਹੈ।
ਹੂੰ ਅੱਛਾ ਜੀ, ਜ਼ਿਆਦਾ ਉਹਦਾ ਅਸਰ ਆਏਗਾ।
ਪਰ ਮੈਂ ਇਸ ਚੀਜ਼ ਨੂੰ ਓਪਨਲੀ ਕਹਿਣਾ ਚਾਹੂੰਗਾ ਕਿ ਰੇਕੀ ਕਰਨ ਦਾ ਸਹੀ ਸਮਾਂ ਉਹੀ ਹੈ ਜਦੋਂ ਤੁਸੀਂ ਪੂਰੀ ਤਰ੍ਹਾਂ ਨਾਲ ਮੈਂਟਲੀ ਤਿਆਰ ਹੋ ਰੇਕੀ ਕਰਨ ਵਾਸਤੇ।
ਓਕੇ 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 ਓਕੇ।
ਸੋ ਅਸੀਂ ਕੋਈ ਦਿਨ ਮਹੂਰਤ ਨਹੀਂ ਕਢਾਉਣਾ, ਕੋਈ ਇਹੋ ਜਿਹਾ ਮਹੂਰਤ, ਜਿਹੜੇ ਮਹੂਰਤਾਂ ਦੇ ਚੱਕਰ 'ਚ ਪੈਂਦੇ ਨੇ, ਖਾਸ ਸਮੇਂ ਦੀ ਭਾਲ ਦੇ ਚੱਕਰ 'ਚ ਰਹਿੰਦੇ ਨੇ, ਉਹ ਸਿਰਫ ਇੱਕ ਐਕਸਕਿਊਜ਼ ਨੇ।
ਹੂੰ ਹੂੰ
ਜੇ ਉਹ ਸਮਾਂ ਸਕਿਪ ਹੋ ਗਿਆ ਤੇ ਅਸੀਂ ਤਾਂ ਹੀਲਿੰਗ ਨਹੀਂ ਕੀਤੀ। ਤੁਸੀਂ ਰੇਕੀ ਸਿੱਖਣ ਤੋਂ ਬਾਅਦ ਜਿਹੜਾ ਵੀ ਸਮਾਂ ਤੁਹਾਡੇ ਵਾਸਤੇ ਸੂਟੇਬਲ ਹੈ, ਜਿਹਦੇ ਵਿੱਚ ਤੁਸੀਂ ਆਰਾਮ ਨਾਲ ਬੈਠ ਕੇ ਹੀਲਿੰਗ ਕਰ ਸਕਦੇ ਹੋ, ਉਹੀ ਸਮਾਂ ਰੇਕੀ ਦਾ ਸਹੀ ਹੈ। ਸੋ ਜਿਵੇਂ ਕਿਸੇ ਨੇ ਕਿਹਾ ਕਿ ਸੋਈ ਸੁਭ ਦਿਨ ਸੁਭ ਘੜੀ ਯਾਦ ਪੜੇ ਜਬ ਨਾਮ, ਲਗਨ ਮਹੂਰਤ ਝੂਠ ਸਭ ਔਰ ਵਿਗਾੜੇ ਕਾਮ।
ਹੂੰ
ਸੋ ਲਗਨ ਮਹੂਰਤ ਕਿਸੇ ਵੀ ਕੰਮ ਦੇ ਵਿੱਚ ਹਮੇਸ਼ਾ ਕੰਮ ਹੀ ਵਿਗਾੜਦੇ ਆ।
ਔਰ ਬਗਾੜੇ। ਹੂੰ
ਸੋ ਕੰਮ ਨੂੰ ਸਹੀ ਤਰੀਕੇ ਨਾਲ ਕਰਨ ਦਾ ਜਾਂ ਕਿਸੇ ਵੀ ਕੰਮ ਨੂੰ ਕਰਨ ਦਾ ਸਹੀ ਸਮਾਂ ਉਹ ਆ ਜਦੋਂ ਤੁਸੀਂ ਮੈਂਟਲੀ ਤੇ ਫਿਜ਼ੀਕਲੀ ਤਿਆਰ ਹੋ, ਖੁਸ਼ ਹੋ।
ਖੁਦ ਤਿਆਰ। ਤਿਆਰ ਹੋ।
ਸੋ 24 ਘੰਟੇ 'ਚ ਜਦੋਂ ਮਰਜ਼ੀ ਤੁਸੀਂ ਰੇਕੀ ਕਰ ਸਕਦੇ ਹੋ। ਭਾਵੇਂ ਅੱਧੀ ਰਾਤ ਨੂੰ ਤੁਹਾਡੀ ਜਾਗ ਖੁੱਲ ਗਈ, ਉਸ ਸਮੇਂ ਵੀ ਰੇਕੀ ਦੀ ਹੀਲਿੰਗ ਕਰੋ।
ਉਸ ਟਾਈਮ
ਠੀਕ ਹੈ ਜੀ, ਤੁਸੀਂ ਸਵੇਰੇ ਤੜਕੇ ਉੱਠੇ ਉਦੋਂ ਕਰੋ, ਦੁਪਹਿਰ ਦੇ ਸਮੇਂ ਤੁਹਾਡੇ ਕੋਲ ਟਾਈਮ ਹੈ ਉਦੋਂ ਕਰੋ, ਬਸ ਹੀਲਿੰਗ ਕਰੋ। ਇਹੋ ਜਿਹੇ ਕੋਈ ਵੀ ਜਿਹੜੇ ਐਕਸਕਿਊਜ਼ ਲੈ ਕੇ ਚੱਲਦੇ ਨੇ, ਉਹ ਪ੍ਰੋਪਰ ਹੀਲਿੰਗ ਕਰ ਨਹੀਂ ਪਾਉਂਦੇ, ਪ੍ਰੋਪਰ ਹੀਲਰ ਨਹੀਂ ਪਾਉਂਦੇ।
ਜੀ, ਬਹੁਤ ਬਹੁਤ ਧੰਨਵਾਦ। ਔਰ ਇਸੇ ਤਰ੍ਹਾਂ ਹੀ ਸਰ, ਅੱਜ ਕੱਲ ਬਹੁਤ ਸਾਰੇ ਪੋਡਕਾਸਟ ਦੇਖਦੇ ਹਾਂ, ਬਹੁਤ ਸਾਰੀਆਂ ਵੀਡੀਓ ਰੀਲਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ ਕਿ ਤੁਹਾਡੇ ਅਗਰ ਸਿਹਤ ਦੇ ਵਿੱਚ ਕੋਈ ਵਿਗੜਾਅ ਹੈ ਤਾਂ ਤੁਹਾਡਾ ਆਹ ਦੋਸ਼ ਜਿਹੜਾ ਤੁਹਾਡਾ ਉਹ ਵਿਗੜਿਆ ਹੋਇਆ ਹੈ, ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਤਾਂ ਆਹ ਦੋਸ਼ ਵਿਗੜਿਆ ਹੋਇਆ ਹੈ, ਆਹ ਪ੍ਰੋਬਲਮ ਹੈ ਚੱਲ ਰਹੀ ਹੈ, ਜਾਂ ਸਿਹਤ ਨੂੰ ਲੈ ਕੇ ਕੋਈ ਪ੍ਰੋਬਲਮ ਹੈ ਤਾਂ ਵੀ ਤੁਹਾਡਾ ਕੋਈ ਦੋਸ਼ ਇਸ ਨਾਲ ਵਿਗੜਿਆ ਹੋਇਆ।
ਜੀ ਜੀ
ਤਾਂ ਇਸ ਜਿਵੇਂ ਇਹ ਆਪਾਂ ਮੰਨ ਲੈਂਦੇ ਹਾਂ ਕਿ ਇਹ ਦੋਸ਼ ਵਿਗੜੇ ਹੋਏ ਨੇ, ਇਹ ਸਾਰਾ ਤਾਮਜਾਮ ਸਾਰਾ ਡਿਸਟਰਬ ਹੋ ਰਿਹਾ ਹੈ।
ਜੀ, ਇਹ ਦੋਸ਼ ਤੁਸੀਂ vaastu ਦੋਸ਼?
vaastu ਦੋਸ਼ ਦੀ ਗੱਲ ਕਰ ਰਿਹਾ।
ਅੱਛਾ।
ਮੈਂ vaastu ਦੋਸ਼ ਦੀ ਗੱਲ ਕਰ ਰਿਹਾ ਕਿ vaastu ਦੋਸ਼ ਜਿਹੜਾ ਉਹ ਵਿਗੜਿਆ ਹੋਇਆ ਜੀ, ਉਹਦੇ ਚ ਐ ਹੋ ਗਿਆ, ਉਹ ਹੋ ਗਿਆ, ਬਹੁਤ ਸਾਰੇ, ਕਿਉਂਕਿ ਜਿੰਨੀਆਂ ਵੀ ਵੀਡੀਓ ਦੇਖਦੇ, ਜਿੰਨੀਆਂ ਵੀ ਰੀਲਾਂ ਦੇਖਦੇ, ਉਹਦੇ ਚ ਇਨਸਾਨ ਕਨਫਿਊਜ਼ ਹੋ ਰਿਹਾ। ਔਰ ਅੱਜ ਆਪਾਂ ਤੁਹਾਡੇ ਨਾਲ ਡਿਸਕਸ਼ਨ ਹੀ ਇਸ ਕਰਕੇ ਕਰ ਰਹੇ ਵੀ ਇਸ ਕਨਫਿਊਜ਼ਨ ਨੂੰ ਦੂਰ ਕਰਨਾ ਹੈ। ਤਾਂ ਇਸ ਕਨਫਿਊਜ਼ਨ ਨੂੰ ਆਪਾਂ ਇਹਦੇ ਨਾਲ ਨਾਲ ਇਹ ਵੀ ਆਪਾਂ ਸਵਾਲ ਜ਼ਰੂਰ ਤੁਸੀਂ ਕਲੀਅਰ ਕਰੋ ਕਿ ਅਗਰ ਕੋਈ vaastu ਦੋਸ਼ ਵੀ ਹੈ ਤਾਂ ਉਹਤੇ ਰੇਕੀ ਕਿਵੇਂ ਕੰਮ ਕਰਦੀ ਹੈ, ਕਿ vaastu ਦੋਸ਼ ਦੇ ਉੱਪਰ ਵੀ ਰੇਕੀ ਦਾ ਵਰਕ ਹੈਗਾ ਜਾਂ ਕੁਝ ਹੋਰ ਹੈ?
ਵਾਹ ਜੀ ਵਾਹ, ਇਹ ਬਹੁਤ ਹੀ ਤੁਸੀਂ ਜ਼ਬਰਦਸਤ ਸਵਾਲ ਪੁੱਛਿਆ ਜੀ।
ਜੀ ਜੀ
ਸੋ vaastu ਦੋਸ਼ ਕੀ ਵਾਕਈ ਸਾਡੇ ਤੇ ਅਸਰ ਕਰਦਾ ਹੈ? ਕਿ vaastu ਦਾ ਵਿਗੜਾਅ ਅਗਰ ਘਰ ਦੇ ਵਿੱਚ ਹੋਵੇ ਤਾਂ ਕੀ ਉਹਦੇ ਸਾਡੇ ਤੇ ਇਫੈਕਟ ਆਉਂਦੇ ਨੇ, ਸਾਡੇ ਸਿਹਤ ਤੇ, ਸਾਡੇ ਕਾਰੋਬਾਰ ਤੇ?
ਆਉਂਦੇ ਨੇ, ਹਾਂ।
ਇਹਦੇ ਦੋਵੇਂ ਜਵਾਬ ਨੇ, ਹਾਂ ਵੀ ਤੇ ਨਾ ਵੀ।
ਅੱਛਾ ਜੀ।
ਪਰ ਜਿਹੜਾ ਮੈਂ ਤੁਹਾਨੂੰ ਜਵਾਬ ਦਊਂਗਾ, ਉਹਦੇ ਵਿੱਚ ਦੋਵੇਂ ਹੀ ਕਲੀਅਰ ਹੋ ਜਾਣਗੇ ਤੁਹਾਨੂੰ।
ਠੀਕ ਹੈ।
ਹਾਂ ਵਾਲਾ ਵੀ ਹੋ ਜਾਏਗਾ ਤੇ ਨਾ ਵਾਲਾ ਵੀ। ਹੁਣ ਇਹ ਗੱਲ ਧਿਆਨ ਨਾਲ ਸੁਣੋ, ਇਹ ਖਾਸ ਤੌਰ ਤੇ ਦਰਸ਼ਕਾਂ ਵਾਸਤੇ ਹੈ ਜਿਹੜੇ ਲੋਕ ਡਰੇ ਹੋਏ ਆ ਕਿ ਸਾਡਾ ਬਾਥਰੂਮ ਸਹੀ ਜਗ੍ਹਾ ਤੇ ਨਹੀਂਗਾ, ਸਾਡੇ ਘਰ ਦੇ ਵਿੱਚ ਇਹ ਪ੍ਰੋਬਲਮ ਹੈ, ਸਾਡੀ ਕਿਚਨ ਸਹੀ ਜਗ੍ਹਾ ਤੇ ਨਹੀਂਗੀ ਤਾਂ ਤੁਹਾਡੇ ਘਰ ਇਹ ਪ੍ਰੋਬਲਮ ਹੈ। ਠੀਕ ਹੈ, ਜਿਹੜੇ vaastu ਕੰਸਲਟੈਂਟ ਨੇ, ਸਭ ਤੋਂ ਪਹਿਲਾਂ ਹਰ ਇੱਕ ਦਾ ਕੰਮ ਹੈਗਾ ਡਰਾਉਣਾ, ਕਿਉਂਕਿ ਪਰਫੈਕਟ vaastu ਵਾਲੇ ਘਰਾਂ ਦੇ ਵਿੱਚ ਵੀ ਮੈਂ ਵੇਖਿਆ ਹੈ ਕਿ ਕਈ ਲੋਕ ਬਿਮਾਰ ਨੇ, ਉਹਨਾਂ ਦੀਆਂ ਮਾਨਸਿਕ ਪਰੇਸ਼ਾਨੀਆਂ ਬਣੀਆਂ ਹੋਈਆਂ ਨੇ।
ਬਿਲਕੁਲ ਜੀ।
ਪਰ ਕਈਆਂ ਦਾ vaastu ਬਿਲਕੁਲ ਵੀ ਠੀਕ ਨਹੀਂ ਹੈ ਘਰ ਦਾ, ਪਰ ਉਹ ਫਿਰ ਵੀ ਖੁਸ਼ਹਾਲ ਨੇ। ਪਰ ਉਹਨਾਂ ਦੋਨਾਂ ਦੇ ਵਿੱਚ ਮੈਂ ਇੱਕ ਡਿਫਰੈਂਸ ਪਾਇਆ ਕਿ ਉਹਨਾਂ ਦੀ ਮਾਨਸਿਕ ਸਥਿਤੀ ਕਿਹੋ ਜਿਹੀ ਹੈ। ਹੁਣ ਜਿਹੜਾ vaastu ਹੈ, ਜਿਹੜਾ ਆਪਣਾ ਘਰੇਲੂ vaastu ਕਰਦੇ ਆ ਨਾ ਜਿਹੜੇ, ਉਹਦੇ ਵਿੱਚ ਪੰਜ ਤੱਤਾਂ ਨੂੰ ਬੈਲੈਂਸ ਕਰਦੇ ਆ।
ਠੀਕ ਹੈ ਜੀ।
ਪੰਜ ਤੱਤ ਕਿਹੜੇ ਨੇ? ਧਰਤੀ, ਪਾਣੀ, ਅੱਗ, ਹਵਾ ਤੇ ਆਕਾਸ਼।
ਆਕਾਸ਼।
ਉਹਦੇ ਵਿੱਚ ਕੀ ਕਹਿੰਦੇ ਆ ਕਿ ਜੇ ਤੁਹਾਡੀ ਕਿਚਨ ਫਲਾਣੀ ਜਗ੍ਹਾ ਤੇ ਹੋਵੇ ਤੇ ਘਰ ਦੇ ਵਿੱਚ ਕੈਂਸਰ ਹੋ ਜਾਊਗਾ, ਪੇਟ ਦਾ ਕੈਂਸਰ ਹੁੰਦਾ ਹੈ। ਨਾਰਥ ਈਸਟ ਦੀ ਕਾਰਨਰ ਦੇ ਵਿੱਚ ਕਹਿੰਦੇ ਨੇ ਕਿ ਜੇ ਟਾਇਲਟ ਹੋਵੇ ਤੇ ਉੱਥੇ ਕੈਂਸਰ ਹੋ ਜਾਂਦਾ।
ਅੱਛਾ ਜੀ।
ਤੇ ਤੁਸੀਂ ਨੋਟ ਕਰੋ ਕਿ ਕਈਆਂ ਦੀ ਨਾਰਥ ਈਸਟ ਦੇ ਵਿੱਚ ਟਾਇਲਟ ਹੈਗੀ ਹੈ, ਉੱਥੇ ਕਿਚਨ ਵੀ ਹੈਗੀ ਹੈ, ਪਰ ਉਹਨਾਂ ਦੇ ਘਰ ਦੇ ਸਾਰੇ ਤੰਦਰੁਸਤ ਨੇ।
ਪਰ ਜੇ ਕਿਸੇ ਨੂੰ ਹੋ ਗਿਆ ਹੈ ਬਾਈ ਚਾਂਸ ਤੇ ਉਹਦਾ ਸੇਮ vaastu ਦੋਸ਼ ਵੀ ਉਹੀ ਨਿਕਲ ਆਇਆ ਕਿ ਜੋ ਕਿਹਾ ਜਾਂਦਾ ਹੈ, ਤਾਂ ਫਿਰ ਉਹ ਸਾਰਿਆਂ ਨੂੰ ਕਿਉਂ ਨਹੀਂ ਆਇਆ? ਘਰ ਦੇ ਵਿੱਚ ਇੱਕ ਦੇ ਉੱਤੇ ਹੀ ਕਿਉਂ ਇਫੈਕਟ ਆਇਆ? ਠੀਕ ਹੈ ਜੀ। ਜਿਵੇਂ ਇਹ ਕਹਿ ਲਓ ਕਿ ਘਰ ਦੇ ਵਿੱਚ ਕੋਈ ਫਰੈਗਨੈਂਸ ਹੈ, ਉਹ ਸਿਰਫ ਇੱਕ ਨੂੰ ਹੀ ਥੋੜੀ ਆਏਗੀ, ਉਹ ਸਾਰਿਆਂ ਨੂੰ ਆਏਗੀ। ਜੇ ਕੋਈ ਬੈਡ ਸਮੈਲ ਹੈ, ਕਿਸੇ ਇੱਕ ਪਰਸਨ ਨੂੰ ਨਹੀਂ ਆਏਗੀ, ਉਹ ਸਾਰਿਆਂ ਨੂੰ ਆਏਗੀ। ਪਰ ਘਰ ਦੇ ਵਿੱਚ ਕੋਈ ਇੱਕ ਪਰਸਨ ਪੇਟ ਦੇ ਕੈਂਸਰ ਤੋਂ ਪੀੜਤ ਹੋ ਗਿਆ, ਕਿਸੇ ਇਹੋ ਜਿਹਾ ਹੈਲਥ ਇਸ਼ੂ ਦੇ ਵਿੱਚ ਉਹ ਫਸ ਗਿਆ, ਤਾਂ ਅਸੀਂ ਕਹਿ ਦਿੰਦੇ ਹਾਂ ਕਿ ਤੁਹਾਡੇ ਘਰ ਉਹ vaastu ਦੋਸ਼ ਹੈ। ਫਰਜ਼ ਕਰੋ vaastu ਦੋਸ਼ ਠੀਕ ਹੋ ਗਿਆ, ਉਹ ਕਰ ਦਿੱਤਾ, ਉਹਦਾ ਉਪਾਅ ਕਰ ਦਿੱਤਾ, ਉਹਦੀ ਰੈਮੇਡੀ ਕਰ ਦਿੱਤੀ, ਕੀ ਗਰੰਟੀ ਹੈ ਕਿ ਉਹ ਠੀਕ ਹੋ ਜਾਏਗਾ? ਅਗਰ ਉਹ ਠੀਕ ਹੋ ਗਿਆ ਤਾਂ vaastu ਦੇ ਨਾਲ ਅਸੀਂ ਉਹਨੂੰ ਜੋੜ ਦਿੰਦੇ ਹਾਂ ਕਿ ਵੇਖਿਆ ਉਹ vaastu ਕੀਤਾ ਸੀ ਉਹ ਉਪਾਅ ਕੀਤਾ ਸੀ, ਪਰ ਉਹ ਤੁਹਾਡੇ ਮਨ ਦੇ ਵਿੱਚੋਂ ਬਲੌਕ ਨਿਕਲ ਗਿਆ ਕਿ ਸਾਡੇ ਘਰ ਦੇ ਵਿੱਚ ਇਹ ਚੀਜ਼ ਸੀ, ਹੁਣ ਅਸੀਂ ਇਹਦੀ ਰੈਮੇਡੀ ਕਰ ਦਿੱਤੀ ਹੈ ਤੇ ਹੁਣ ਇਹ ਠੀਕ ਹੋ ਗਿਆ।
ਉਹ ਉਪਾਅ ਕੀਤਾ ਸੀਗਾ,
ਅਸਲ 'ਚ ਉਸ ਬਲੌਕ ਨੇ ਉਸ ਨੂੰ ਠੀਕ ਕੀਤਾ ਜਿਹੜੇ ਤੁਹਾਡੇ ਮਾਈਂਡ ਦੇ ਵਿੱਚੋਂ ਨਿਕਲ ਗਿਆ। ਉਹਨੂੰ ਤੁਸੀਂ ਰੈਮੇਡੀ ਕਹਿ ਲਓ, ਉਪਾਅ ਕਹਿ ਲਓ, ਸੋਲੂਸ਼ਨ ਕਹਿ ਲਓ, ਜੋ ਮਰਜ਼ੀ ਕਹਿ ਲਓ।
ਮਤਲਬ ਉਹ ਜਿਹੜੀ ਚੀਜ਼ ਬਣੀ ਹੋਈ ਸੀ ਵੀ ਇਸ ਜਗ੍ਹਾ ਤੇ ਆਹ ਚੀਜ਼ ਹੈ, ਇਹਦੀ ਵਜ੍ਹਾ ਕਰਕੇ ਮੈਨੂੰ ਆਹ ਪ੍ਰੋਬਲਮ ਹੈ, ਇਹਦਾ ਮੈਂ ਉਪਾਅ ਕਰਾ ਲਿਆ ਤੇ ਹੁਣ ਮੇਰਾ ਰੋਗ ਠੀਕ ਹੈ। ਮਤਲਬ ਕਹਿਣ ਦਾ ਕਿ ਉਹ ਮੈਂਟਲੀ ਤੌਰ ਤੇ ਹੀ ਉਹ ਤਿਆਰ ਹੋ ਗਿਆ ਉਸ ਚੀਜ਼ ਨੂੰ ਠੀਕ ਕਰਨ ਵਾਸਤੇ, ਤਾਂ ਉਹਦੇ ਅਸਰ ਨਾਲ ਦੀ ਨਾਲ ਗਿਆ ਔਰ ਉਹ ਤੰਦਰੁਸਤੀ ਵੱਲ ਗਿਆ।
ਹਾਂਜੀ, ਹੁਣ ਮੈਂ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰੀ ਐਕਸਪਲੇਨ ਕਰੂੰਗਾ ਕਿ vaastu ਦੇ ਵਿੱਚ ਪੰਜ ਤੱਤ ਸੁਧਾਰੇ ਜਾਂਦੇ ਨੇ ਘਰ ਦੇ। ਘਰ ਨੂੰ ਵੀ ਇੱਕ ਇਨਸਾਨੀ ਰੂਪ 'ਚ ਵੇਖਦੇ ਹੋਏ ਪਾਣੀ, ਧਰਤੀ, ਅੱਗ, ਹਵਾ ਤੇ ਆਕਾਸ਼ ਨੂੰ ਬੈਲੈਂਸ ਕੀਤਾ ਜਾਂਦਾ ਹੈ ਕਿ ਅੱਗ ਵਾਲੀ ਜਗ੍ਹਾ ਦੇ ਉੱਤੇ ਪਾਣੀ ਹੋਊਗਾ ਤੇ ਤੁਹਾਡੇ ਪੇਟ ਦੇ ਰੋਗ ਹੋਣਗੇ। ਜੇ ਹਵਾ ਵਾਲੀ ਜਗ੍ਹਾ ਦੇ ਉੱਤੇ ਅੱਗ ਹੋਊਗੀ ਤਾਂ ਤੁਹਾਡੇ ਘਰ ਦੇ ਵਿੱਚ ਚੋਰੀ ਹੋਣ ਦੇ ਚਾਂਸ ਹੋਣਗੇ ਜਾਂ ਤੁਹਾਡਾ ਕੋਈ ਫਿਜ਼ੀਕਲੀ ਐਕਸੀਡੈਂਟ ਹੋਣ ਦੇ ਕੋਈ ਚਾਂਸ ਹੋਣਗੇ ਵਗੈਰਾ ਵਗੈਰਾ। ਇਹ ਸਾਰੀਆਂ ਚੀਜ਼ਾਂ ਉਹਦੇ ਨਾਲ ਜੋੜੀ ਜਾਂਦੀਆਂ ਨੇ। ਪਰ ਤੁਸੀਂ ਪ੍ਰੋਪਰ vaastu ਦੇ ਹਿਸਾਬ ਨਾਲ ਘਰ ਬਣਾ ਵੀ ਲਿਆ ਤੇ ਤੁਹਾਡਾ ਸਰੀਰ ਵੀ ਤੇ ਪੰਜ ਤੱਤਾਂ ਤੋਂ ਬਣਿਆ ਹੈ।
ਬਿਲਕੁਲ।
ਤੁਹਾਡੇ ਸਰੀਰ ਦੇ ਵਿੱਚ ਵੀ ਉਹੀ ਪੰਜ ਤੱਤ ਵਰਕ ਕਰ ਰਹੇ ਨੇ, ਧਰਤੀ, ਪਾਣੀ, ਅੱਗ, ਹਵਾ ਤੇ ਆਕਾਸ਼। ਘਰ ਦਾ ਤੁਸੀਂ ਵਾਟਰ ਲੈਵਲ ਨਾਰਮਲ ਕਰ ਲਿਆ vaastu ਦੇ ਨਾਲ, ਪਰ ਤੁਹਾਡਾ ਫਿਜ਼ੀਕਲ ਵਾਟਰ ਲੈਵਲ ਤੇ ਡਾਊਨ ਹੈ, ਤੁਹਾਡੇ vaastu ਦਾ ਇਫੈਕਟ ਉਹਦੇ ਤੇ ਨਹੀਂ ਆਏਗਾ।
ਉੱਥੇ ਹੀ ਹੈ।
ਪਰ ਅਗਰ ਤੁਸੀਂ ਆਪਣੇ ਸਰੀਰ ਦਾ ਵਾਟਰ ਲੈਵਲ ਨਾਰਮਲ ਕਰ ਲਿਆ ਤੇ ਤੁਹਾਡੇ vaastu ਦੇ ਵਿੱਚ ਵਾਟਰ ਲੈਵਲ 'ਚ ਕਿਤੇ ਫਾਲਟ ਹੈ ਤਾਂ ਮੈਂ ਗਾਰੰਟੀ ਦੇਣਾ ਉਹ ਠੀਕ ਹੋ ਜਾਊਗਾ।
ਉਹ ਆਪਣੇ ਆਪ ਠੀਕ ਹੋ ਜਾਏਗਾ।
ਹਾਂਜੀ।
ਕੀ ਬਾਤ ਹੈ!
ਉਹ ਕਿਉਂ ਠੀਕ ਹੋ ਜਾਊਗਾ? ਕਿਉਂਕਿ ਤੁਹਾਡਾ ਪ੍ਰਾਣ ਸਰੀਰ ਉਹਦੇ ਤੇ ਹੈਵੀ ਹੋ ਜਾਏਗਾ। ਜਿਵੇਂ ਕਹਿ ਲਓ ਕਿ ਕੋਈ ਹਾਈ ਹਾਈ ਲੈਵਲ ਦੀ ਚੀਜ਼ ਕਿਸੇ ਲੋਅਰ ਲੈਵਲ ਦੀ ਚੀਜ਼ ਨੂੰ ਟਰੈਪ ਕਰ ਲੈਂਦੀ ਹੈ, ਉਹਦੇ ਤੇ ਹੈਵੀ ਹੋ ਜਾਂਦੀ ਹੈ। ਸੋ ਤੁਸੀਂ ਆਪਣੇ ਐਨਰਜੀ ਲੈਵਲ ਨੂੰ ਇੰਨਾ ਹਾਈ ਕਰ ਲਓ ਕਿ ਤੁਹਾਡੇ ਘਰ ਦੇ ਐਲੀਮੈਂਟਸ ਦੇ ਵਿੱਚ ਕੋਈ ਦੋਸ਼ ਹੈਗੇ ਨਾ, ਉਹ ਤੁਹਾਡੇ ਐਨਰਜੀ ਲੈਵਲ ਦੇ ਨਾਲ ਸਲੋ ਡਾਊਨ ਹੋ ਜਾਣ।
ਤੁਹਾਡੀ ਬਾਡੀ ਦਾ, ਤੁਹਾਡੇ ਔਰੇ ਦੀ ਐਨਰਜੀ ਦਾ ਇੰਨਾ ਅਸਰ ਹੋਵੇ ਤੁਹਾਡੇ ਘਰ ਦੇ ਉੱਪਰ ਕਿ ਜਿੰਨੇ ਵੀ ਵਾਸਤੂ ਦੋਸ਼ ਨੇ ਉਹ ਠੰਡੇ ਪੈ ਜਾਣ।
ਆਪਣੇ ਆਪ ਠੀਕ ਹੋਣੇ ਸ਼ੁਰੂ ਹੋ ਜਾਣ।
ਸੋ ਇਹੀ ਕਾਰਨ ਹੈ ਕਿ ਕਈਆਂ ਦਾ ਵਾਸਤੂ ਦੇ ਹਿਸਾਬ ਨਾਲ ਬਣਿਆ ਹੋਇਆ ਘਰ ਵੀ ਬੜੇ ਨੁਕਸਾਨ ਕਰ ਰਿਹਾ ਹੈ, ਪਰ ਕਈਆਂ ਦੇ ਘਰ ਦੇ ਵਿੱਚ ਹਰ ਜਗ੍ਹਾ ਤੇ ਵਾਸਤੂ ਦੋਸ਼ ਪਾਉਂਦੇ ਹੋਏ ਵੀ ਉਸ ਘਰ ਦੇ ਪਰਸਨ ਜਿਹੜੇ ਨੇ ਉਹ ਸਾਰੇ ਖੁਸ਼ਹਾਲ ਨੇ, ਸਾਰੇ ਤੰਦਰੁਸਤ ਨੇ, ਸਾਰੇ ਵੈਲ ਸੈਟਲਡ ਨੇ, ਚੰਗਾ ਬਿਜ਼ਨਸ ਹੈ। ਉਹਦਾ ਇੱਕੋ ਹੀ ਕਾਰਨ ਹੈ ਉਹਨਾਂ ਦੀ ਮਾਨਸਿਕ ਅਵਸਥਾ। ਉਹ ਕਿਹੜੀ ਚੀਜ਼ ਨਾਲ ਮੈਂ, ਕਿਉਂਕਿ ਮੇਰਾ ਘਰਾਂ ਦੇ ਵਿੱਚ ਜਾਣਾ, ਵਿਜ਼ਿਟਿੰਗ ਕਰਨਾ ਬਣਿਆ ਰਹਿੰਦਾ ਆ, ਤੇ ਮੈਂ ਉੱਥੇ ਇਹੀ ਵੇਖਦਾ, ਸਭ ਤੋਂ ਪਹਿਲਾਂ ਵਾਸਤੂ ਨੂੰ ਵੇਖਣ ਤੋਂ ਪਹਿਲਾਂ ਉਹਨਾਂ ਦੀ ਮਾਨਸਿਕ ਸਥਿਤੀ ਨੂੰ ਵੇਖੀ।
ਪੋਜ਼ਿਟਿਵ ਵਿਜ਼ਿਟਿੰਗ। ਜੀ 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 ਬਿਲਕੁਲ।
ਜ਼ਿਆਦਾਤਰ 99% ਮੇਰੀ ਸਲਾਹ ਇਹੀ ਹੁੰਦੀ ਹੈ ਕਿ ਤੁਸੀਂ ਆਪਣੇ ਫਿਜ਼ੀਕਲ ਔਰੇ ਨੂੰ ਸਟਰੋਂਗ ਕਰੋ। ਉਹ ਔਰੇ ਨੂੰ ਸਟਰੋਂਗ ਕਰਨ ਦੀਆਂ ਰੈਮੇਡੀਜ਼ ਕੀ ਨੇ ਜਾਂ ਸੁਧਾਰ ਕੀ ਨੇ? ਮੈਡੀਟੇਸ਼ਨ ਕਰੋ, ਪਾਠ ਪੂਜਾ ਕਰੋ, ਸੈਰ ਕਰੋ, ਕਸਰਤ ਕਰੋ, ਚੰਗੀਆਂ ਪੋਜ਼ਿਟਿਵ ਵੀਡੀਓਜ਼ ਵੇਖੋ, ਠੀਕ ਹੈ।
ਅੱਛਾ ਜੀ। ਓਕੇ ਓਕੇ। ਵੀਡੀਓਜ਼ ਨੂੰ ਵੇਖੋ, ਹਾਂ।
ਤੁਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ, ਚੰਗੇ ਸਰਕਲ ਦੇ ਵਿੱਚ ਰਹੋ, ਆਪਣੇ ਬਿਜ਼ਨਸ ਦੇ ਵਿੱਚ ਧਿਆਨ ਰਹੋ ਤੇ ਤੁਹਾਡੇ ਘਰ ਦਾ ਵਾਸਤੂ ਆਪਣੇ ਆਪ ਹੀ ਸੁਧਰ ਜਾਏਗਾ।
ਬਿਲਕੁਲ ਜੀ। ਸੁਧਰਨਾ ਹੋ ਜਾਏਗਾ, ਠੀਕ ਹੈ।
ਦਾਨ ਪੁੰਨ ਕਰੋ, ਸੇਵਾ ਕਰੋ, ਇਹ ਸਾਰੀਆਂ ਚੀਜ਼ਾਂ ਵਾਸਤੂ ਨੂੰ ਠੀਕ ਕਰਨ ਦੇ ਵਿੱਚ ਹੈਲਪ ਕਰਦੀਆਂ ਨੇ।
ਬਿਲਕੁਲ।
ਪਰ ਅਸੀਂ ਇਹਨਾਂ ਸਾਰੀਆਂ ਨੂੰ ਛੱਡ ਕੇ ਘਰ ਦੀ ਭੰਨ ਤੋੜ ਕਰਨ ਵਿੱਚ ਬਹਿ ਜਾਂਦੇ ਹਾਂ। ਸੋ ਮੇਰੇ ਹਿਸਾਬ ਨਾਲ ਇਹੋ ਜਿਹੇ ਲੋਕ ਆਪਣਾ ਟਾਈਮ, ਮਨੀ ਤੇ ਐਨਰਜੀ ਵੇਸਟ ਕਰਦੇ ਆ। ਸੋ ਵਾਸਤੂ ਨੂੰ ਠੀਕ ਕਰਨਾ ਹੈ ਨਾ, ਆਪਣੇ ਸਰੀਰ ਦੇ ਵਾਸਤੂ ਨੂੰ ਠੀਕ ਕਰ ਲਓ, ਆਪਣੇ ਸਰੀਰ ਦੇ ਪੰਜ ਤੱਤਾਂ ਨੂੰ ਬੈਲੈਂਸ ਕਰ ਲਓ, ਤੁਹਾਡੇ ਘਰ ਦਾ ਵਾਸਤੂ ਆਪਣੇ ਆਪ ਸੁਧਰ ਜਾਏਗਾ।
ਜੀ ਜੀ ਜੀ। ਬਿਲਕੁਲ। ਜੀ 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 ਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਾਸਤੂ ਦੋਸ਼ ਚੱਲ ਰਿਹਾ, ਤੁਹਾਡੀ ਬਾਡੀ ਤੇ ਉਹਦਾ ਕੋਈ ਅਸਰ ਹੈਗਾ, ਤੇ ਜਿੰਨਾ ਟਾਈਮ ਤੁਸੀਂ ਖੁਦ ਪੋਜ਼ਿਟਿਵ ਨਹੀਂ ਹੋ, ਤੁਹਾਡੇ ਵਿਚਾਰ ਪੋਜ਼ਿਟਿਵ ਨਹੀਂ ਹੈ, ਤੁਸੀਂ ਮੈਂਟਲੀ ਤਿਆਰ ਨਹੀਂ ਹੋ ਉਸ ਚੀਜ਼ ਨੂੰ ਕਰਨ ਲਈ, ਤਾਂ ਉਹ ਕੁਝ ਵੀ ਜੇ ਘਰ ਤੁੜਾ ਲਓ ਜਾਂ ਜੋ ਵੀ ਕਰ ਲਓ, ਉਹਦਾ ਸਹੀ ਉਹ ਮੈਥਡ ਨਹੀਂ ਹੈਗਾ, ਆ ਹੀ ਨਹੀਂ।
ਜੀ ਜੀ। ਉਹਦਾ ਇਫੈਕਟ ਆ ਹੀ ਨਹੀਂ ਸਕਦਾ। ਸੋ ਐਟ the and ਆਪਾਂ ਇਹ ਨਿਚੋੜ ਕੱਢਾਂਗੇ ਕਿ ਰੇਕੀ ਦੇ ਨਾਲ ਤੁਸੀਂ ਸਰੀਰਕ, ਮਾਨਸਿਕ ਰੋਗ ਵੀ ਠੀਕ ਕਰ ਸਕਦੇ ਹੋ, ਕਾਰੋਬਾਰ ਨੂੰ ਵੀ ਠੀਕ ਕਰ ਸਕਦੇ ਹੋ ਤੇ ਘਰ ਦੇ ਵਾਸਤੂ ਦੋਸ਼ ਵੀ ਠੀਕ ਕਰ ਸਕਦੇ ਹੋ।
ਜੀ ਜੀ ਜੀ। ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਇੰਨਾ ਆਪਣਾ ਕੀਮਤੀ ਸਮਾਂ ਸਾਡੇ ਦਰਸ਼ਕਾਂ ਨੂੰ ਦਿੱਤਾ। ਔਰ ਅੱਜ ਦੀ ਇਹ ਪੋਡਕਾਸਟ ਜਿਹੜੀ ਹੈ ਉਹ ਜਿਹੜਾ ਆਪਣਾ ਮਕਸਦ ਸੀਗਾ, ਜਿਸ ਮਕਸਦ ਲਈ ਆਪਾਂ ਪੋਡਕਾਸਟ ਬਣਾਈ, ਉਹ ਮਕਸਦ ਸਾਡਾ ਪੂਰਾ ਹੁੰਦਾ ਹੈ। ਔਰ ਫਿਰ ਵੀ ਦਰਸ਼ਕਾਂ ਦੇ ਮਨ ਦੇ ਵਿੱਚ ਕੋਈ ਅਗਰ ਸਵਾਲ ਹੈ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਦੁਬਾਰਾ ਰੱਖ ਸਕਦੇ ਹੋ, ਤਾਂ ਜੋ ਅਗਲੀ ਗੱਲਬਾਤ ਲਈ ਆਪਾਂ ਡਾਕਟਰ ਸਾਹਿਬ ਨੂੰ ਦੁਬਾਰਾ ਬੁਲਾ ਸਕੀਏ। ਔਰ ਰੇਕੀ ਨੂੰ ਅਗਰ ਜਿਹੜਾ ਵੀ ਸਿੱਖਣਾ ਚਾਹੁੰਦਾ ਹੈ, ਰੇਕੀ ਦੇ ਨਾਲ ਆਪਣਾ ਇਲਾਜ ਕਰਵਾਉਣਾ ਚਾਹੁੰਦਾ ਹੈ, ਤਾਂ ਸਕਰੀਨ ਤੇ ਚੱਲ ਰਹੇ ਨੰਬਰਾਂ ਉੱਪਰ ਸੰਪਰਕ ਕਰਕੇ ਡਾਕਟਰ ਸਾਹਿਬ ਦੀ ਟੀਮ ਨਾਲ ਸੰਪਰਕ ਕਰਕੇ ਇਹਨਾਂ ਦੀ ਅਪਾਇੰਟਮੈਂਟ ਲੈ ਸਕਦੇ ਹੋ। ਅਪਾਇੰਟਮੈਂਟ ਲੈਣ ਤੋਂ ਬਾਅਦ ਤੁਹਾਡਾ ਘਰੇ ਬੈਠੇ ਹੀ ਰੇਕੀ ਦੇ ਨਾਲ ਇਲਾਜ ਕੀਤਾ ਜਾਏਗਾ ਔਰ ਘਰੇ ਬੈਠੇ ਹੀ ਤੁਹਾਨੂੰ ਰੇਕੀ ਦੀਆਂ ਜਿਹੜੀਆਂ ਐਡਵਾਂਸ ਟੈਕਨੀਕਲ ਕਲਾਸਾਂ ਜਿਹੜੀਆਂ ਨੇ ਉਹ ਵੀ ਸਿਖਾਈਆਂ ਜਾ ਸਕਦੀਆਂ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵਾਰ ਨਵੇਂ ਵਿਸ਼ੇ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।